ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਕਰੀਬ ਆਪਾਂ ਸ਼ਾਮ ਦਾ ਲਾ ਲਈਏ, ਛੇ ਵਜਣ ਦੇ ਵਿੱਚ ਕੋਈ ਦਸ ਕੁ ਮਿੰਟ ਹੈ। Bathinda ਰੇਲਵੇ ਸਟੇਸ਼ਨ ਦੇ ਨਾਲ ਉਹਦੇ ਵਿੱਚ ਹੀ ਪਾਰਕਿੰਗ ਹੈ ਇਹ ਸਾਈਕਲ ਦੀ। ਚੰਗੀ ਗੱਲ ਹੈ, ਜਿਹੜੇ ਲੋਕ ਬਾਹਰੋਂ ਆਉਂਦੇ ਜਾਂਦੇ ਨੇ ਜਾਂ ਬਾਹਰ ਜਾਣਾ ਆਣਾ ਤਾਂ ਇੱਥੇ ਪਾਰਕਿੰਗ ਕਰ ਜਾਂਦੇ ਨੇ, ਪਰ ਕਈ ਵਾਰੀ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਮਸਲੇ ਜਿਹੜੇ ਨੇ ਨਾ ਉਹ ਥੋੜੇ ਭਖ ਜਾਂਦੇ ਨੇ। ਤਾਂ ਇਹੀ ਹੁੰਦਾ, ਮੈਨੂੰ ਇਹ ਹੁੰਦਾ ਵੀ ਚਲੋ ਯਾਰ ਆਪਾਂ ਇਸ ਗੱਲ ਨੂੰ ਥੋੜਾ ਜਿਹਾ ਨਿਬੇੜ ਲਈਏ। ਇਹ ਇਹਦੇ ਨਾਲ ਕੀ ਹੁੰਦਾ, ਅਗਾਂਹ ਜਿਹੜੇ ਹੋਰ ਲੋਕ ਹੁੰਦੇ ਨੇ ਉਹਨਾਂ ਨੂੰ ਵੀ ਥੋੜਾ ਜਿਹਾ ਕੰਨ ਖੜੇ ਹੋ ਜਾਂਦੇ ਵੀ ਯਾਰ ਇਦਾਂ ਨਹੀਂ ਹੋਣਾ ਚਾਹੀਦਾ ਜਾਂ ਉੱਥੇ ਕੀ ਰੇਟ ਹੈ। ਇਸ ਤਰੀਕੇ ਦੇ ਨਾਲ ਇਹ ਪਾਰਕਿੰਗ ਹੈ, ਇਹਦੇ ਵਿੱਚ ਐਕਚੁਅਲ ਦੇ ਵਿੱਚ ਜਿਹੜਾ ਰੇਟ ਹੈ ਉਹ ਪਾਰਕਿੰਗ ਦਾ ਦਸ ਰੁਪਏ ਸਾਈਕਲ ਮੋਟਰਸਾਈਕਲ I think. ਇਹ ਆਪਾਂ ਪਤਾ ਕਰ ਲੈਂਦੇ ਹਾਂ ਕੀ ਕੁਛ ਹੈ। ਭਾਜੀ ਇੱਕ ਮਿੰਟ ਆਇਓ ਪਲੀਜ਼, ਤੁਹਾ ਆ ਜਾਓ, ਤੁਸੀਂ ਵੀ ਆ ਜਾਓ, ਕੋਈ ਗੱਲ ਆਪਾਂ ਬੜੇ ਪਿਆਰ ਨਾਲ ਗੱਲ ਕਰਨੀ ਆ।
ਆਏ ਇੱਧਰ।
ਤੁਸੀਂ ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ, ਗੱਲ ਤੁਹਾਡੇ ਨਾਲ ਵੀ ਹੋ ਰਹੀ ਸੀ ਨਾ, ਆ ਜਾਓ। ਚਲੋ ਕੁਛ ਨਹੀਂ।
ਹਾਂਜੀ, ਸਰਵਨ ਸਿੰਘ ਜੀ।
ਕੀ ਨਾਮ ਤੁਹਾਡਾ? ਸਰਦਾਰ ਸਰਵਨ ਸਿੰਘ। ਇਹ ਪਾਰਕਿੰਗ ਤੁਹਾਡੀ
ਬਿਲਕੁਲ, ਇਹ ਪਾਰਕਿੰਗ ਆ ਛੋਟੇ ਬ੍ਰਦਰ ਦਾ ਹੈਗਾ, ਉਹਨਾਂ ਦੀ ਹੈ। ਹਾਂ ਹਾਂ,
ਉਹਨਾਂ ਦੀ ਹੈ? ਓਕੇ, ਅੱਛਾ ਆ ਜਾਓ ਫਿਰ ਤੋਂ ਫਿਰ ਤਾਂ ਨਹੀਂ ਨਹੀਂ ਕੋਈ ਗੱਲ ਨਹੀਂ।
ਬਸ ਕੋਈ ਗੱਲ ਨਹੀਂ ਸਰ,
ਅੱਛਾ ਚਲੋ, ਮੈਨੂੰ ਕਾਈਂਡਲੀ ਇਹ ਦੱਸੋਗੇ ਇੱਥੇ ਆਪਾਂ ਸਕੂਟਰ ਮੋਟਰਸਾਈਕਲ ਦੇ ਕੀ ਰੇਟ ਕੀ ਚੱਲਦਾ?
ਦਸ ਰੁਪਏ ਲੈਣੇ ਆ ਸਰ।
ਦਸ ਰੁਪਏ, ਜਿੰਨੇ ਮਰਜ਼ੀ ਘੰਟੇ ਖੜੇ ਕਰੀ ਜਾਂ ਬਾਰਾਂ ਜਾਂ ਚੌਵੀ ਘੰਟੇ, ਚੌਵੀ ਡੇ ਚੇਂਜ ਹੁੰਦਾ ਜਦੋਂ ਚੌਵੀ ਘੰਟੇ ਦਾ।
ਹਾਂਜੀ, ਨਹੀਂ ਨਾ, ਬਾਹਰ ਚੌਵੀ ਘੰਟੇ ਦੇ ਡੇ ਡੇ ਚੇਂਜ ਹੁੰਦਾ। ਹਾਂ ਹਾਂ, ਡੇ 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 ਚੇਂਜ। ਹਾਂਜੀ,
ਚਲੋ ਇਹ ਭਾਜੀ ਹੋਰਾਂ ਨੇ ਜਿਹੜੀ ਗੱਲ ਦੱਸੀ ਵੀ ਇੱਥੇ ਚੌਵੀ ਘੰਟਿਆਂ ਦੇ ਦਸ ਰੁਪਏ ਲਏ ਜਾਂਦੇ ਆ।
ਦਸ ਰੁਪਏ ਬਿਲਕੁਲ।
ਥੋੜੀ ਦੇਰ ਪਹਿਲਾਂ, ਹੁਣ ਤੋਂ ਕੋਈ ਅੱਧਾ ਕੁ ਘੰਟਾ ਪਹਿਲਾਂ, ਮੈਨੂੰ ਇੱਕ ਮੁੰਡੇ ਦਾ ਫੋਨ ਆਉਂਦਾ ਵੀ ਇੱਥੇ ਪੰਦਰਾਂ ਰੁਪਏ ਰਾਤੀ ਸਾਡੇ ਤੋਂ ਲੈ ਗਏ, ਠੀਕ ਹੈ। ਉਹ ਇਹਨਾਂ ਨਾਲ ਉਲਝੇ ਕਾਫੀ, ਇਸ ਗੱਲ ਤੋਂ ਉਲਝੇ ਵੀ ਅਸੀਂ ਤਾਂ ਦਸ ਹੀ ਲੈਂਦੇ ਹਾਂ। ਉਹ ਮੁੰਡਾ ਇਸ ਗੱਲ ਤੇ ਉਲਝਿਆ ਵੀ ਯਾਰ ਮੈਂ ਰਾਤ ਪੰਦਰਾਂ ਰੁਪਏ ਦਿੱਤੇ। ਜਦੋਂ ਮੈਂ ਆਇਆ ਇੱਥੇ ਪੂਰੀ ਗਹਿਮਾ ਗਾਮੀ ਇਹ ਸੀ ਤੇ ਇੱਕ ਮੁੰਡਾ ਸੀ। ਆ ਜਾ ਬੇਟਾ,
ਉਰੇ ਆ।
ਕੀ ਨਾਮ ਹੈ ਤੁਹਾਡਾ?
ਵਿਸ਼ਾਲ ਕੁਮਾਰ ਜੀ।
ਹੈ ਵਿਸ਼ਾਲ।
ਵਿਸ਼ਾਲ ਕੁਮਾਰ ਜੀ।
ਬੇਟਾ ਜੀ, ਹੁਣ ਤੁਸੀਂ ਆਪਣੀ ਗੱਲ ਦੱਸਣੀ ਹੈ ਵੀ ਕੀ ਹੋਈ ਸੀ।
ਸਰ, ਅਠਾਰਾਂ ਤਰੀਕ ਅਠਾਰਾਂ ਤਰੀਕ ਨੂੰ ਮੈਂ ਬਾਈਕ ਲਾਣ ਆਇਆ ਸੀ ਸਵੇਰੇ ਸਾਢੇ ਸੱਤ ਵਜੇ ਜੀ ਇੱਥੇ।
ਜੀ।
ਉਸ ਤੋਂ ਬਾਅਦ ਮੈਂ ਕੱਲ ਰਾਤ ਆਇਆ ਸੀਗਾ ਜੀ, ਯਾਨੀ ਤਿੰਨ ਦਿਨ ਹੋ ਗਏ ਸੀਗੇ ਜੀ ਬਾਈਕ ਖੜੇ ਨੂੰ ਮੇਰੇ ਨੂੰ। ਤਾਂ ਜਿਹੜੇ ਸਰ ਉਹ ਰੇਟ ਹੈਗਾ ਜੀ ਦਸ ਰੁਪਏ ਪਰ ਡੇ ਦਾ ਹੈਗਾ ਜੀ।
ਹੂੰ
ਕੱਲ ਰਾਤ ਜਦੋਂ ਮੈਂ ਇੱਥੇ ਪੰਜਾਹ ਰੁਪਏ ਦਾ ਨੋਟ ਦਿੱਤਾ ਜੀ, ਤਾਂ ਜਿਹੜੇ ਇੱਥੇ ਕਰਨ ਦੇ ਬੈਠੇ ਸੀਗੇ ਜੀ, ਉਹ ਥੋੜੇ ਹਕਬਕਾ ਗਏ ਤੇ ਮੈਨੂੰ ਦੋ ਕੁ ਮਿੰਟ ਬਾਅਦ ਬੋਲੇ ਪੰਜ ਰੁਪਏ ਖੁੱਲੇ ਹੈਗੇ ਆ।
ਹੂੰ
ਮੈਂ ਕਿਹਾ ਜੀ ਤੁਸੀਂ ਵੀਹ ਰੁਪਏ ਮੋੜੋ, ਤੀਹ ਰੁਪਏ ਬਣਦੇ ਆ ਜੀ।
ਹੂੰ
ਤੇ ਕਹਿੰਦੇ ਨਹੀਂ ਜੀ, ਅੱਜ ਤੋਂ ਟੈਂਡਰ ਚੇਂਜ ਹੋ ਗਿਆ ਹੈਗਾ ਜੀ, ਅੱਜ ਤੋਂ ਪੰਦਰਾਂ ਰੁਪਏ ਹੋ ਗਏ ਹੈਗੇ ਆ।
ਹੂੰ
ਮੈਂ ਕਿਹਾ ਜੀ ਚਲੋ ਠੀਕ ਹੈ, ਪੰਦਰਾਂ ਰੁਪਏ ਹੋ ਗਏ ਹੈਗੇ।
ਹੂੰ
ਮੈਂ ਕਿਹਾ ਜੀ ਨਵੀਂ ਸਲਿੱਪਾਂ ਕਦੋਂ ਤੱਕ ਆ ਜਾਣੀ ਜਿਨ੍ਹਾਂ ਦੇ ਪੰਦਰਾਂ ਰੁਪਏ ਮੈਂਸ਼ਨ ਹੋਏਗਾ ਜੀ? ਕਹਿੰਦੇ ਕੱਲ ਸਵੇਰੇ ਤੁਹਾਨੂੰ ਨਵੀਆਂ ਸਲਿੱਪਾਂ ਤੇ ਹੀ ਪਰਚੀ ਕੱਟੂਗੀ ਜੀ।
ਠੀਕ ਹੈ।
ਠੀਕ ਹੈ ਜੀ। ਅੱਜ ਮੈਂ ਫੇਰ ਸਵੇਰੇ ਕੰਮ ਤੇ ਗਿਆ ਹਾਂ, ਫੇਰ ਪਾਰਕ ਕਰਕੇ ਗਿਆ ਆਪਣਾ ਬਾਈਕ ਜੀ। ਮੈਂ ਦੁਪਹਿਰੇ ਸਾਢੇ ਚਾਰ ਵਾਲੀ ਟ੍ਰੇਨ ਤੇ ਵਾਪਸ ਆਇਆ ਹੈਗਾ ਜੀ। ਮੈਂ ਫੇਰ ਇੱਥੇ ਆ ਕੇ ਦੁਬਾਰਾ ਪੁੱਛਿਆ ਹੈਗਾ ਜੀ, ਮੈਂ ਕਿਹਾ ਜੀ ਕਿੰਨੇ ਪੈਸੇ ਹੋ ਗਏ ਜੀ ਅੱਜ ਦੇ?
ਹੂੰ ਕਿੰਨੇ ਉਦੋਂ ਕੌਣ ਬੈਠੇ ਸੀ
ਕਹਿੰਦੇ ਦਸ ਰੁਪਏ ਹੋ ਗਏ ਜੀ। ਉਦੋਂ ਇੱਥੇ ਦੂਸ- ਹਾਂਜੀ ਆ ਬੈਠੇ ਸੀਗੇ।
ਤੁਸੀਂ?
ਹਾਂਜੀ ਹਾਂਜੀ ਹਾਂਜੀ, ਦਸ ਰੁਪਏ ਮੰਗੇ ਜੀ।
ਅੱਛਾ ਠੀਕ ਹੈ, ਓਕੇ। ਉਦੋਂ ਉਹਨਾਂ ਨੇ ਦਸ ਰੁਪਏ ਮੰਗੇ। ਕੀ ਨਾਮ ਛੋਟੇ ਵੀਰ ਤੁਹਾਡਾ?
ਮੇਰਾ ਦੀਪਕ ਨਾਮ ਹੈ ਸਰ।
ਦੀਪਕ ਜੀ, ਤੁਸੀਂ ਦਸ ਰੁਪਏ ਮੰਗੇ, ਰੇਟ ਵੀ ਦਸ ਰੁਪਏ, ਫਿਰ ਝੋਲ ਕਿਸ ਗੱਲ ਦਾ?
ਹਾਂਜੀ।
ਮੈਂ ਇਹਨਾਂ ਨੂੰ ਇਹ ਪੁੱਛਿਆ, ਮੈਂ ਕਿਹਾ ਜੀ ਕੱਲ ਰਾਤ ਮੈਥੋਂ ਪੰਤਾਲੀ ਰੁਪਏ ਲਏ ਆ, ਹਲੇ ਚੌਵੀ ਘੰਟੇ ਵਾਪਸ ਵੀ ਨਹੀਂ ਹੋਏ ਹੈਗੇ ਆ ਤੇ ਟੈਂਡਰ ਚੇਂਜ ਵੀ ਹੋ ਗਿਆ ਜੀ।
ਹੂੰ ਹੂੰ
ਤੇ ਮੈਂ ਸਿਰਫ ਇਹਨਾਂ ਨੂੰ ਇਹ ਕਿਹਾ, ਮੈਂ ਕਿਹਾ ਜਿਹੜੇ ਸੀਨੀਅਰ ਹੈਗੇ ਮੈਂ ਉਹਨਾਂ ਨਾਲ ਗੱਲ ਕਰਾ ਦਿਓ। ਇਹਨਾਂ ਨੇ ਕਿਹਾ ਤੁਸੀਂ ਬੈਠ ਜਾਓ।
ਹੂੰ ਹੂੰ
ਮੈਂ ਕਿਹਾ ਜੀ ਮੈਂ ਬੈਠ ਜਾਂਦਾ ਜੀ। ਬਸ ਉਸ ਤੋਂ ਬਾਅਦ ਆਏ, ਉਸ ਤੋਂ ਬਾਅਦ ਅਸੀਂ ਗੱਲ ਹੀ ਕੀਤੀ ਹੈਗੀ ਹੈ ਜੀ।
ਹੂੰ
ਬਟ ਇਹ ਕਹਿੰਦੇ ਕਹਿੰਦੇ ਇਹਨਾਂ ਨੇ ਕਿਹਾ ਹੁਣ ਅਸੀਂ ਤੇ ਇੱਥੋਂ ਦੱਸ ਲਏ ਆ, ਰਾਤ ਦਾ ਅਸੀਂ ਕਿਵੇਂ ਕਹਿ ਦਈਏ?
ਹਾਂ ਠੀਕ ਹੈ ਫਿਰ, ਬਿਲਕੁਲ ਠੀਕ ਹੈ।
ਮੈਂ ਠੀਕ ਹੈ ਜੀ, ਮੈਂ ਹੁਣ ਕਿਹਾ ਜੀ ਇਹਨਾਂ ਦਾ ਜਿਹੜਾ ਬੰਦਾ ਹੈਗਾ ਜੀ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਜੀ ਰਾਤ ਜਿਹੜਾ ਸੀਗਾ, ਜਾਂ ਮੈਨੂੰ ਸੀਸੀਟੀਵੀ ਫੁਟੇਜ ਦਿਖਾਓ ਜੀ, ਜੇ ਇਹ ਸਹੀ ਹੈ ਇਹ ਮੈਨੂੰ ਫੁਟੇਜ ਦਿਖਾ ਦੇਣ, ਜੇ ਮੈਂ ਝੂਠਾ ਹੋਊਂਗਾ ਤਾਂ ਮੈਂ ਝੂਠਾ ਪਾਇਆ ਜਾਊਂਗਾ, ਸਹੀ ਹੋਊਗਾ ਤਾਂ ਮੇਰੇ ਤੇ ਬਣਦੀ ਕਾਰਵਾਈ ਕਰ ਲੈਣ ਜੀ।
ਹੂੰ ਹੂੰ
ਇੰਨੀ ਜੀ ਗੱਲ।
ਫਿਰ ਇਹਨਾਂ ਨੇ ਭਾਜੀ ਹੋਰਾਂ ਨੇ ਤੁਹਾਨੂੰ ਕੀ ਕਿਹਾ?
ਭਾਜੀ ਇਹਨਾਂ ਨੇ ਆਪਣਾ ਕੈਮਰਾ ਔਨ ਕਰ ਲਿਆ ਜੀ, ਮੇਰੇ ਵੀ ਕੁਝ ਪੱਤਰਕਾਰ ਵੀਰ ਸੀਗੇ ਜੀ, ਉਹ ਵੀ ਸੀਗੇ ਜੀ ਉਹਨਾਂ ਨਾਲ। ਉਸ ਤੋਂ ਬਾਅਦ ਜਦੋਂ ਮੈਨੂੰ ਕਿਹਾ ਮੈਂ ਕਿ ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕਰਾਓ, ਤਾਂ ਇਹਨਾਂ ਦਾ ਕਹਿਣਾ ਹੈਗਾ ਜੀ ਸੀਸੀਟੀਵੀ ਫੁਟੇਜ ਚੈੱਕ ਅਸੀਂ ਦੇਖਾਂਗੇ, ਠੀਕ ਹੈ, ਤੇ ਤੁਸੀਂ ਸਾਨੂੰ ਬਲੈਕਮੇਲ ਕਰਨ ਆਏ ਹੋ।
ਹੂੰ ਹੂੰ
ਗੱਲ
ਹੂੰ ਕਿਹਨੂੰ ਕਿਹਾ ਬਲੈਕਮੇਲ ਕਰਨਾ?
ਅਸੀਂ ਜਿਹੜੇ ਪੱਤਰਕਾਰ ਮੇਰੇ ਕੁਝ ਭਰਾ ਸੀਗੇ ਤੇ ਮੈਂ ਵੀ ਸੀਗੇ, ਤੁਸੀਂ ਬਲੈਕਮੇਲ ਤੋਂ ਮੈਨੂੰ ਕਿਹਾ ਗਿਆ ਵੀ ਤੁਸੀਂ ਪੱਤਰਕਾਰ ਦੇ ਬ੍ਰਦਰ ਹੋ ਤਾਂ ਤੁਸੀਂ ਫੀਲਿੰਗ ਲੈ ਰਹੇ ਹੋ।
ਕਿਹਦੇ ਕਿਹਦੇ ਬ੍ਰਦਰ ਹੋ ਤੁਸੀਂ?
ਮੈਂ ਬਿਮਲ ਹੈਗੇ ਜੀ ਬੁਲੰਦਆਵਾਜ਼ ਨਿਊਜ਼ ਤੋਂ ਹੀ, ਉਹਨਾਂ ਦਾ ਮੈਂ ਬ੍ਰਦਰ ਹੈਗਾ।
ਮਿੰਟ, ਮੇਰੀ ਵੀ ਗੱਲ ਸੁਣਿਓ ਤੇ ਬਾਅਦ
ਚੱਲ ਚੱਲ ਬੋਲੋ।
ਹਾਂ ਇਹਨਾਂ ਦੇ ਸੁਣ, ਹਾਂ ਬਸ ਇਹੀ ਗੱਲ ਹੋਈ ਹੈ ਜੀ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ 'ਚ ਕੋਈ ਪਰਸਨ ਸੀਗੇ ਜੀ, ਉਹ ਕਹਿੰਦੇ ਹੈਗੇ ਵੀ ਤੁਸੀਂ ਮਸਲਾ ਕੀ ਨਿਬੇੜਨਾ? ਮੈਂ ਕਿਹਾ ਜੀ ਮਸਲਾ ਨਿਬੇੜਨ ਦਾ ਤਾਂ ਕੋਈ ਗੱਲ ਨਹੀਂ, ਮੈਂ ਤਾਂ ਇਹ ਕਹਿੰਦੇ ਆ ਵੀ ਹੁਣ ਪਿੱਛੇ ਦੇ ਪਿੱਛੇ ਕੁਝ ਕਹਿ ਰਹੇ ਸੀਗੇ, ਕਹਿੰਦੇ ਵੀ ਤੁਸੀਂ ਹੁਣ ਚਾਹੁੰਦੇ ਚਾਹੁੰਦੇ ਕੀ ਹੋ ਤੁਸੀਂ, ਹੋਰ ਕੋਈ ਇੱਕੋ ਜਣਾ ਸੀਗਾ ਵਿੱਚ, ਕਹਿੰਦੇ ਕਹਿੰਦੇ ਤੁਸੀਂ ਮਸਲਾ ਨਿਬੇੜ ਲਓ ਤੇ ਤੁਸੀਂ ਕੀ ਚਾਹੁੰਦੇ ਫਾਈਨਲ ਆਪਾਂ ਕਰ ਲੈਂਦੇ ਹਾਂ।
ਹੂੰ
ਮੈਂ ਕਿਹਾ ਜੀ ਮੈਥੋਂ ਲਏ ਆ,
ਕਿਹੜੇ ਪਰਸਨ ਤੁਹਾਨੂੰ ਭਾਈ ਸਾਹਿਬ ਫਾਈਨਲ ਇਹਨਾਂ ਚੋਂ ਬੰਦਾ ਲੱਭੋ ਪਹਿਲਾਂ, ਝੂਠ ਨਾ ਬੋਲ, ਬੰਦਾ ਲੱਭੋ ਕਿਹੜਾ ਬੰਦਾ ਫਾਈਨਲ ਕਹਿੰਦੇ, ਕਿਉਂਕਿ ਸਾਡਾ ਤਾਂ ਬੰਦਾ ਹੀ ਹੈ ਨਹੀਂ ਕੋਈ, ਤੁਹਾਡੀ ਬੰਦੇ ਹੀ ਸੀਗੇ।
ਠੀਕ ਹੈ ਜੀ, ਠੀਕ ਹੈ ਜੀ। ਕਿੱਧਰ ਗਏ? ਇੱਕ ਮਿੰਟ, ਇੱਕ ਮਿੰਟ,
ਹਾਂ ਕੋਈ ਗੱਲ ਆਪਾਂ, ਹਾਂ ਬਿਲਕੁਲ ਦੱਸੋ ਭਾਜੀ।
ਲੱਭੋ ਬੰਦਾ, ਲੱਭੋ ਬੰਦਾ, ਲੱਭੋ ਕਿਹੜਾ ਬੰਦਾ ਹੈ ਜਿਹੜਾ ਫਾਈਨਲ
ਇੱਥੇ ਜਿਹੜੇ ਆਪਣੇ ਨਾਲ ਸੀਗੇ ਬੰਦਾ ਉਹ,
ਕਿਹੜਾ
ਫਾਈਨਲ ਕੌਣ ਕਹੂਗਾ?
ਹਾਂ ਜਿਹਨੇ ਉਹ ਜੈਕਟ ਪਾਈ ਹੋਈ ਸੀ।
ਬੁਲਾਓ ਬੁਲਾਓ, ਕਿਹੜਾ ਜਾਕਟ ਵਾਲਾ ਬੰਦਾ ਹੈ?
ਹੈ ਨਹੀਂ ਨਹੀਂ ਇਹ ਨਹੀਂ, ਇੱਕ ਹੋਰ ਟੋਪੀ ਦੂਜੀ ਪਾਈ ਸੀ ਦੂਜੇ ਉਹ, ਹਾਂ ਉਹ ਕਿੱਥੇ ਆ?
ਕਿਹੜਾ ਬੰਦਾ ਜਾਕਟ ਵਾਲਾ? ਆਹ ਕਿਹੜੇ ਬੰਦੇ? ਬੁਲਾਓ ਭਾਈ ਸਾਹਿਬ, ਬੁਲਾਓ
ਕਿਹੜੇ ਕਿਹੜੇ ਕਿਹੜੇ
ਉਹ ਉਹ ਚਲੇ ਗਏ ਇੱਥੋਂ, ਠੀਕ ਹੈ।
ਬੁਲਾਓ ਬੁਲਾਓ ਬੁਲਾਓ, ਹਾਂ
ਕਿ ਉਮਰ ਕਿੰਨੀ ਕੁ ਸੀ? ਉਮਰ ਕਿੰਨੀ ਕੁ ਸੀ ਉਹਨਾਂ ਦੀ?
ਹਾਂ ਕੱਪੜੇ ਪਾਏ ਹੈ
ਕਿੰਨੀ ਕੁ ਉਮਰ ਸੀ?
ਬੁਲਾਓ ਬੁਲਾਓ, ਕਿਹੜਾ ਬੰਦਾ ਭਾਈ?
ਜਿਹੜੇ ਜਿਨ੍ਹਾਂ ਨੂੰ ਪਰਚੀ ਫੜੀ ਸੀਗੀ ਤੀਹ ਰੁਪਏ ਦੀ।
ਇਹ ਪਰਲੀ ਪੱਤਰ
ਪਰਚੀ ਪਰਚੀ ਤਾਂ ਮੇਰੇ ਖਿਆਲ ਇਹਨਾਂ ਨੇ ਫੜੀ ਸੀ,
ਹਾਂ
ਉਹ ਉਹਨਾਂ ਦੀ ਉਹਨਾਂ ਦੀ
ਪਰਚੀ ਤਾਂ ਇਹਨਾਂ ਨੇ ਫੜੀ ਸੀ, ਇਹਨਾਂ
ਹਾਂ
ਉਹਨਾਂ ਦੀ
ਨੇ ਫੜੀ।
ਹਾਂ
ਸਾਰੀ ਪਰਚੀ ਬੜੀ ਸੀ, ਸਾਰੀ
ਹਾਂ
ਨਹੀਂ ਮੈਂ ਹੀ ਕਹਿੰਦਾ ਪਰਚੀ ਤਾਂ ਉਹ ਨਹੀਂ ਨਹੀਂ ਉਧਰੋਂ
ਪਰਚੀ ਬੜੀ। ਛੱਡ ਦੋ,
ਪਰਚੀ ਉੱਥੋਂ ਫੜੀ ਸੀ,
ਬ੍ਰਦਰ,
ਛੱਡ ਦੋ, ਤੁਸੀਂ ਛੱਡ ਦੋ,
ਤੁਸੀਂ ਟੋਪੀ
ਉਧਰੋਂ ਉਧਰੋਂ ਤੀਹ ਰੁਪਏ ਤੁਸੀਂ ਲਏ
ਉਹ ਤੁਸੀਂ ਰਹਿਣ ਦੋ, ਪਰਾਂ
ਉਤਾਰਤੀ ਨਾ, ਤੁਸੀਂ ਟੋਪੀ ਉਤਾਰਤੀ,
ਸੀ ਨਾ,
ਪਰਾਂ ਕਹਿੰਦੇ
ਤੁਸੀਂ ਟੋਪੀ ਲਾਈ ਹੋਈ ਸੀ ਪਹਿਲਾਂ।
ਉਧਰੋਂ ਤੁਸੀਂ ਤੁਸੀਂ ਪਰਚੀ ਨਹੀਂ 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 ਉਹ ਗੱਲ ਨੂੰ ਸਮਝੋ।
ਉਹ ਤੁਸੀਂ ਆਏ ਨਹੀਂ ਯਾਰ ਕਿ ਛੱਡ ਦੋ ਤੁਸੀਂ। ਹਾਂ ਤੁਸੀਂ ਭਾਈ ਸਾਹਿਬ ਰਹਿਣ ਦੋ, ਤੁਸੀਂ ਨਹੀਂ ਹੈ, ਤੁਹਾਡਾ ਕੋਈ ਰੌਲਾ ਨਹੀਂ ਹੈ।
ਇਹਨਾਂ ਨੇ ਇਹ ਕਿਹਾ ਤੁਸੀਂ ਆ ਪਾਈ ਹੋਣੀ ਹੈ ਬ੍ਰਦਰ, ਇਹ ਜਿਹੜੀ ਕੈਪ ਇਹਦੀ ਹੈ ਨਾ ਹੁੱਡੀ ਦੀ, ਉਹ ਕੈਪ ਪਾਈ ਹੋਣੀ ਹੈ ਤੁਸੀਂ।
ਹਾਂ ਹਾਂ
ਕਿੱਥੇ ਭਾਈ ਸੀ?
ਉਹ ਸਰ
ਜਦੋਂ ਗਏ ਸੀ ਤੁਸੀਂ?
ਓਏ ਕੁਛ ਨਹੀਂ ਹੈ, ਤੁਹਾਡਾ ਰੌਲਾ ਨਹੀਂ ਹੈ ਜਨਾਬ, ਤੁਹਾਡਾ ਕੋਈ ਰੌਲਾ ਨਹੀਂ ਹੈ,
ਤੁਸੀਂ ਹੁਣ ਤੁਸੀਂ ਅੱਛਾ ਤੁਸੀਂ ਬੇਟਾ ਤੁਸੀਂ ਕੁਝ ਕਹਿ ਰਹੇ ਸੀ
ਕੋਈ ਰੌਲਾ ਨਹੀਂ।
ਮੈਂ ਕਹਿਣਾ ਚਾਹੁੰਦਾ ਕਿ ਆਹ ਰਿਪੋਰਟਰ ਆਏ ਮੇਰੇ ਕੋਲੇ,
ਦਸ ਰੁਪਏ ਆਪਾਂ ਬਸ।
ਜੀ?
ਠੀਕ ਹੈ, ਮੈਂ ਇਹਨਾਂ ਕੋਲੇ ਦਸ ਰੁਪਏ ਲਿੱਤੇ ਸਰ, ਠੀਕ ਹੈ।
ਬਿਲਕੁਲ।
ਮੈਨੂੰ ਕਹਿੰਦੇ ਕਿ ਮੇਰੇ ਬ੍ਰਦਰ ਕੋਲੇ ਪੰਦਰਾਂ ਰੁਪਏ ਦਾ ਰੇਟ ਲਿੱਤਾ, ਠੀਕ ਹੈ।
ਹੂੰ
ਮੇਰੇ ਨਾਲ ਬਹਿਸ ਕੇ ਇੱਥੋਂ ਭਾਗੇ ਕੈਮਰਾ ਕੁਮਰਾ ਕਿ ਵੀ ਤੁਸੀਂ ਇੱਥੇ ਰੇਟ ਲਿਸਟ ਨਹੀਂ ਰੱਖ ਕੇ।
ਕੀ ਵੈਸੇ ਕੀ ਵੈਸੇ ਤੁਹਾਡੇ ਨਾਲ?
ਮੈਂ ਕਿਹਾ ਹਵਾ ਨਾਲ ਉੱਡ ਗਈ ਸਰ, ਮੈਂ ਹੁਣ ਕੀ ਕਰ ਸਕਦਾ ਇਹਦੇ ਨਾਲ, ਠੀਕ ਹੈ ਸਰ।
ਹੂੰ ਹੂੰ ਹੂੰ
ਤੇ ਮੇਰੇ ਨਾਲ ਬਹਿਸ ਬੂਸ ਕੇ ਕੈਮਰਾ ਜਿਹਾ ਕੱਢ ਕੇ ਮੈਨੂੰ ਕਹਿੰਦਾ ਹੁਣੀ ਰੁਕ, ਮੈਂ ਦੋ ਮਿੰਟ 'ਚ ਵਾਪਸੀ ਆ ਗਿਆ।
ਹੂੰ
ਕਿਹੜੇ ਪੱਤਰਕਾਰ ਸਾਹਿਬ ਕਹਿੰਦੇ ਸੀ ਸਰ ਕੈਮਰਾ ਲੈਣਾ ਇੱਧਰ ਪਲੀਜ਼,
ਆਹਾ ਇੱਧਰ ਇੱਧਰ ਲਾਓ ਸਰ।
ਇੱਕ ਮਿੰਟ ਇੱਕ ਮਿੰਟ ਮੇਰੇ ਵੀਰ, ਮੈਂ ਮੈਂ ਗੱਲ ਕਰ ਲਿਆ ਫਿਰ ਤੁਸੀਂ ਕਰ ਲਓ।
ਇੱਧਰ ਹੀ ਲਾਓ।
ਮੈਂ ਤੁਹਾਡੀ ਸਾਰੀ ਤੁਹਾਡੀ ਵੀ ਗੱਲ ਮੰਨ ਰਿਹਾ ਬ੍ਰਦਰ, ਕਿਉਂ ਕਾਹਲੇ ਪੈ ਰਹੇ ਹੋ?
ਚਲੋ ਠੀਕ,
ਆਪਾਂ ਪਿਆਰ ਨਾਲ ਸਾਰਾ ਗੱਲ ਨਿਬੇੜਨੀ ਹੈ ਕਿ ਗੱਲ ਵਧਾਣੀ ਹੈ? ਟੈਨਸ਼ਨ ਨਾ ਲਓ ਤੁਸੀਂ, ਮੈਂ ਕਦੀ ਵੀ ਪਾਰਸ਼ੈਲਿਟੀ ਨਹੀਂ ਕਰਦਾ ਜੀ।
ਨਹੀਂ ਨਹੀਂ ਸਹੀ ਹੈ, ਸਹੀ ਹੈ।
ਸਰ ਮੈਨੂੰ ਕਹਿ ਕੇ ਗਏ ਕਿ ਮੈਂ ਹੁਣੀ ਦੋ ਮਿੰਟ 'ਚ ਆ ਗਿਆ। ਮੈਂ ਕਿਹਾ ਸਰ ਮੈਂ ਤਾਂ ਇੱਥੇ ਬੈਠਾ, ਆ ਜਾਓ, ਠੀਕ ਹੈ।
ਹੂੰ
ਆ ਆ ਗਏ ਇਹਨਾਂ ਤੋਂ ਆ ਆਏ ਇੱਥੇ ਤੇ ਇਹਨਾਂ ਨੇ ਆਪਦਾ ਬ੍ਰਦਰ ਭੇਜਿਆ ਮੇਰੇ ਕੋਲ, ਮਤਲਬ ਕੋਈ ਵੀ ਹੋਵੇ, ਕੁਝ ਹੋਵੇ, ਮੈਨੂੰ ਪਤਾ ਨਹੀਂ ਸੀ।
ਜੀ। ਚਲੋ ਹਾਂ।
ਠੀਕ ਹੈ, ਆ ਮੋਟਰਸਾਈਕਲ ਲੈ ਕੇ ਆਏ, ਮੈਨੂੰ ਕਹਿੰਦਾ ਆ ਲੈ ਪਰਚੀ। ਮੈਂ ਪਰਚੀ ਫੜ ਲਈ। ਕਹਿੰਦਾ ਕਿੰਨੇ ਪੈਸੇ? ਮੈਂ ਕਿਹਾ ਦਸ ਰੁਪਏ ਦੇ ਦੇ ਵੀਰੇ। ਇਹਨਾਂ ਨੇ ਸਿੱਧਾ ਕੈਮਰਾ ਕੱਢ ਲਿਆ, ਆ ਰੋਲਾ ਪਾਉਣ ਲੱਗਿਆ ਇੱਥੇ।
ਹੂੰ ਕਿਸ ਗੱਲ ਦਾ
ਆ ਕਹਿੰਦਾ ਮੇਰੇ ਕੋਲੇ ਰਾਤ ਇੰਨੇ ਪੈਸੇ ਲਿੱਤੇ। ਮੈਂ ਕਿਹਾ ਸਰ, ਮੈਨੂੰ ਨਹੀਂ ਪਤਾ।
ਰੌਲਾ? ਇੱਕ ਮਿੰਟ, ਹੁਣ ਮੇਰੀ ਛੋਟੀ ਵੀਰ ਗੱਲ ਸੁਣੋ। ਤੁਸੀਂ ਤੁਸੀਂ ਕਹਿੰਦੇ ਹੋ ਉਹ ਰੌਲਾ ਪਾਉਣ ਲੱਗ ਪਿਆ।
ਹਾਂਜੀ।
ਤੁਸੀਂ ਜਦੋਂ ਤੁਹਾਡੇ ਤੋਂ ਇੱਕੋ ਜਗ੍ਹਾ ਤੋਂ ਇੱਕ, ਦੇਖੋ ਤੁਹਾਡਾ ਸਾਰਾ ਸਿਸਟਮ ਹੈ ਨਾ, ਇੱਕ ਬੰਦਾ ਤਾਂ ਪੰਦਰਾਂ ਰੁਪਏ ਲੈ ਰਿਹਾ, ਦੂਜਾ ਦਸ ਲੈ ਰਿਹਾ, ਤਾਂ ਉਹ ਤੁਹਾਨੂੰ ਦੱਸੂਗਾ ਨਾ ਵੀ ਮੇਰੇ ਵੀਰ ਰਾਤ ਮੈਂ ਪੰਦਰਾਂ ਰੁਪਏ ਲਏ, ਉਹ ਕਿਉਂ ਲਏ, ਉਹ ਪੁੱਛੂਗਾ ਨਾ ਤੁਹਾਨੂੰ।
ਸਰ, ਉਹੀ ਗੱਲ ਮੈਂ, ਇੱਕ ਮਿੰਟ, ਇੱਕ ਮਿੰਟ, ਮੇਰੀ ਵੀ ਸੁਣ ਲਓ ਸਰ।
ਹਾਂ ਹੂੰ
ਆਹੀ ਗੱਲ ਮੈਂ ਇਹਨਾਂ ਨੂੰ ਕਹਿ ਕੇ ਮੈਂ ਕਿਹਾ ਤੁਸੀਂ ਇੱਥੇ ਬਹਿ ਜਾਓ, ਕੋਈ ਨਹੀਂ, ਉਹ ਤੁਹਾਡਾ ਲਿੱਤਾ ਕਿ ਨਹੀਂ ਲਿੱਤਾ ਮੈਂ ਉਹ ਦੇਖ ਲਾਂਗਾ। ਪਰ ਆ ਜਿਹੜੇ ਰਿਪੋਰਟਰ ਸਾਹਿਬ ਹੈਗੇ ਨਾ, ਆ ਮਾੜਾ ਜਿਹਾ ਲੈਂਗੁਏਜ ਤੋਂ ਬਾਹਰ ਬੋਲ ਰਹੇ ਸੀਗੇ ਸਰ।
ਹੂੰ ਅੱਛਾ, ਕੀ ਬੋਲ ਰਹੇ ਸੀ?
ਜਿਵੇਂ ਜਿਹੜੀ ਗੱਲ ਕਿ ਵੀ ਭਰਾਵਾ, ਮੇਰੇ ਭਰਾ ਕੋਲੇ ਸਾਡੇ ਤਾਂ ਪੈਸੇ ਵੀ ਨਹੀਂ ਲੱਗਦੇ, ਤੁਸੀਂ ਸਾਡੇ ਕੋਲੇ ਪੈਸੇ ਲਈ ਜਾਂਦੇ ਹੋ।
ਕੀ ਕੀ ਕਹਿੰਦੇ ਸੀ? ਹੂੰ ਹੂੰ ਅੱਛਾ, ਇਹਨਾਂ ਅੱਛਾ ਸਰ, ਇੱਕ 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 ਮੇਰੀ ਬੇਨਤੀ ਸੁਣੋ, ਤੁਹਾਨੂੰ ਇਹਨਾਂ ਨੇ ਕੋਈ ਬਲੈਕਮੇਲ ਕੀਤਾ?
ਕਿ ਰਿਪੋਰਟਰ ਦੇ ਸਾਡੇ ਪੈਸੇ ਨਹੀਂ ਲੱਗਦੇ, ਕਿਤੇ ਵੀ ਪੈਸੇ ਨਹੀਂ ਲੈਂਦੇ ਸਾਡੇ ਕੋਲੇ। ਹਾਂਜੀ ਹਾਂ, ਜਿਵੇਂ ਕਿ ਕੈਮਰਾ ਕੱਢ ਕੇ ਮੇਰੇ ਮੂੰਹ ਦੇ ਅੱਗੇ ਲਾ ਲਿਆ ਸਰ।
ਨਹੀਂ ਨਹੀਂ, ਉਹ ਤਾਂ ਮੈਂ ਵੀ ਕਰ ਰਿਹਾ ਹੁਣ, ਇਹਦਾ ਮਤਲਬ ਮੈਂ ਤੁਹਾਨੂੰ ਬਲੈਕਮੇਲ ਕਰ ਰਿਹਾ?
ਇੱਕ ਮਿੰਟ, ਇੱਕ ਮਿੰਟ, ਨਹੀਂ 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 ਸਰ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਉਹ
ਮੈਂ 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 ਮੇਰੀ ਗੱਲ ਸੁਣੋ ਨਾ, ਮੈਨੂੰ ਪਹਿਲਾਂ ਇਸ ਗੱਲ ਦਾ ਜਵਾਬ ਦਿਓ, ਤੁਹਾਨੂੰ ਇਹਨਾਂ ਨੇ ਕੋਈ ਡਿਮਾਂਡ ਕੀਤੀ?
ਇੱਕ ਮਿੰਟ, ਇੱਕ ਮਿੰਟ, ਸੁਣ ਤਾਂ ਲਓ ਸਰ।
ਪਹਿਲਾਂ ਮੇਰੀ ਗੱਲ ਦਾ ਸੁਣੋ।
ਕੋਈ ਵੀ, ਇੱਕ ਮਿੰਟ।
ਨਹੀਂ ਕੀਤੀ। ਹੁਣ ਇੱਕ ਮਿੰਟ, ਗੱਲ ਕੀ ਹੋਈ? ਗੱਲ ਇਹ ਹੋਈ ਵੀ ਠੀਕ ਹੈ, ਮੈਂ ਤੁਹਾਨੂੰ ਉਹੀ ਕੀ ਕਹਿ ਰਿਹਾ ਵੀ ਇਹ ਸੱਜਣ ਇੱਕ ਆ ਖੜੇ ਨੇ ਭਾਜੀ ਹੋਣੀ ਜਿਨ੍ਹਾਂ ਨਾਲ ਮੈਂ ਗੱਲ ਕਰ ਰਿਹਾ ਸੀਗਾ, ਇਹ ਤੇ ਇੱਕ ਆ ਭਾਜੀ ਹੋਣੀ, ਇਹਨਾਂ ਦੀ ਸ਼ਕਲਾਂ ਦਿਖਾ ਦਿਓ, ਮੈਂ ਚੌਥੀ ਵਾਰ ਪੱਤਰਕਾਰ ਨੂੰ ਵੀ ਬੁਲਾਉਂਗਾ। ਮੈਂ ਜਦੋਂ ਆਇਆ ਤੇ ਮੈਂ ਬੜੇ ਪਿਆਰ ਨਾਲ, ਤੁਹਾਨੂੰ ਪਤਾ ਮੇਰਾ ਕੰਮ ਹਮੇਸ਼ਾ ਮੈਂ ਬੜੇ ਪਿਆਰ ਨਾਲ ਗੱਲ ਕਰਦਾ, ਮੈਂ ਇਹਨਾਂ ਨੂੰ ਵੀ ਕਿਹਾ, ਮੈਂ ਕਿਹਾ ਮੇਰੇ ਵੀਰ ਤੁਸੀਂ ਹਾਈਪਰ ਨਾ ਹੋਵੋ, ਕੋਈ ਵੀ ਜਿਹੜਾ ਮਸਲਾ ਉਹ ਕਦੀ ਹਾਈਪਰ ਹੋ ਕੇ ਨਹੀਂ ਹੁੰਦਾ। ਇੱਥੇ ਘੱਟੋ ਘੱਟ ਪੰਜ ਛੇ ਪੁਲਿਸ ਵਾਲੇ ਭਰਾ ਵੀ ਸਾਡੇ ਖੜੇ ਸੀਗੇ ਤੇ ਉਹਨਾਂ ਦੇ ਸਾਹਮਣੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਅਬ ਮੈਂ ਨਹੀਂ ਕਹਿੰਦਾ, ਕੋਈ ਵੀ ਨਹੀਂ ਕਹਿ ਰਿਹਾ ਵੀ ਤੁਸੀਂ ਦਸ ਰੁਪਏ ਲਏ, ਸੌਰੀ ਪੰਦਰਾਂ ਲਏ ਜਾਂ ਇਹਨਾਂ ਨੇ ਲਏ ਜਾਂ ਇਹ ਭਾਜੀ ਹੋਰਾਂ ਨੇ, ਕਿਸੇ ਨੇ ਵੀ ਪੰਦਰਾਂ ਰੁਪਏ ਲਏ ਆ। ਜਿਹੜੇ ਬੰਦੇ ਨੇ ਪੰਦਰਾਂ ਰੁਪਏ ਲਏ ਆ ਤੁਸੀਂ ਉਹਨੂੰ ਬੁਲਾ ਲਓ, ਜੇ ਉਹਨੇ ਲਏ ਆ ਤਾਂ ਇਹ ਸਹੀ ਹੈ, ਜੇ ਨਹੀਂ ਲਏ ਤਾਂ ਇਹ ਝੂਠ ਹੈ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊ। ਭਾਜੀ ਹੁਣੀ ਪੂਰੇ ਹਾਈਪਰ ਹੋ ਗਏ ਵੀ ਲੈ ਤੂੰ ਕਰ ਲੈ ਇਹ ਉਹ, ਤੁਸੀਂ ਸਾਨੂੰ ਬਲੈਕਮੇਲ ਕਰਦੇ ਹੋ। ਮੇਰੇ ਸਾਹਮਣੇ ਵੀ ਕਿਹਾ ਵੀ ਤੁਸੀਂ ਸਾਨੂੰ ਬਲੈਕਮੇਲ ਕਰਦੇ ਹੋ। ਮੈਂ ਇਸੇ ਕਰਕੇ ਇਸ ਬੇਟੇ ਨੂੰ ਪੁੱਛਿਆ ਵੀ ਬਲੈਕਮੇਲ ਬੇਟਾ ਤੁਹਾਨੂੰ ਕਿਸੇ ਨੇ ਕੀਤਾ? ਵਿਮਲ ਹੁਣ ਤੁਸੀਂ ਆਜੋ ਭਾਜੀ, ਆਪਾਂ ਸਾਰੀਆਂ ਗੱਲਾਂ ਕਲੀਅਰ ਕਰਾਂਗੇ। ਤੁਸੀਂ ਇਹਨਾਂ ਨੂੰ ਬਲੈਕਮੇਲ ਕੀਤਾ ਕੁਝ?
ਸਰ, ਮੈਂ ਐਕਚੁਅਲੀ ਅਸੀਂ ਜੌਬ ਵੀ ਕਰਦੇ ਹਾਂ ਨਾਲ ਤੇ ਡੇਲੀ ਸਾਡਾ ਤਕਰੀਬਨ ਅਸੀਂ ਦਸ ਤੋਂ ਬਾਰਾਂ ਸਾਲ ਹੋ ਗਏ ਸਾਨੂੰ ਇੱਥੇ ਆ ਪਾਰਕਿੰਗ ਯੂਜ਼ ਕਰਦੇ ਨੂੰ।
ਹੂੰ
ਪਰ ਰਾਤ ਜਦੋਂ ਇਹ ਇਹ ਕਿਸੇ ਫੰਕਸ਼ਨ ਤੇ ਗਿਆ ਸੀ ਕੰਪਨੀ ਦੇ, ਤਿੰਨ ਦਿਨਾਂ ਬਾਅਦ ਵਾਪਸ ਆਇਆ।
ਉਹ ਇਹਨੇ ਦੱਸਤੀ ਗੱਲ।
ਹਾਂ।
ਤੁਸੀਂ, ਮੈਂ ਜਿਹੜਾ ਤੁਹਾਨੂੰ ਸਵਾਲ ਪੁੱਛਿਆ, ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਇਹਨਾਂ ਨੂੰ ਜਦੋਂ ਮਾਈਕ ਲਗਾਇਆ, ਇਹਨਾਂ ਤੋਂ ਕੋਈ ਡਿਮਾਂਡ ਕੀਤੀ?
ਹਾਂਜੀ। ਨਹੀਂ, ਡਿਮਾਂਡ ਆਪਾਂ ਆਬਵੀਅਸਲੀ ਅਸੀਂ ਡਿਮਾਂਡ ਇਹ ਕਰਨੀ ਹੈ ਬਸ ਵੀ ਰੇਟ ਲਿਸਟ ਵਗੈਰਾ ਜੇ ਤੁਹਾਡੀ ਅਪਡੇਟ ਆ, ਉਹ ਇੱਥੇ ਲਾ ਦਿਓ, ਬਸ ਸਾਨੂੰ ਪਤਾ ਲੱਗ ਜਾਏਗਾ।
ਛੱਡ ਦਿਓ ਗੱਲ ਖਤਮ। ਯੈਸ, ਇਹੀ ਗੱਲ ਸੀ। ਇਸ ਕੋਈ ਕਿਸੇ ਨੂੰ ਬਲੈਕਮੇਲ ਨਹੀਂ ਕੀਤਾ ਗਿਆ। ਜਿਹੜੀ ਗੱਲ ਇਹ ਹੈ, ਮੈਂ ਸਾਰੀ ਗੱਲ ਹੋ ਗਈ, ਭਾਜੀ ਹੁਣੀ ਹਾਈਪਰ ਹੋ ਗਏ ਤੇ ਮੈਂ ਵੀ ਸਰ ਉਹ ਤਾਂ ਕਰ ਲਿਆ ਹਨਾ, ਕਿਉਂਕਿ ਇਹ ਹੁੰਦਾ ਵੀ ਜਦੋਂ ਤੁਹਾਡੀ ਗੱਲ ਕੋਈ ਤੁਹਾਡੇ ਲੈਵਲ ਤੇ ਜਾ ਕੇ ਨਹੀਂ ਸੁਣ ਰਿਹਾ ਤਾਂ ਫਿਰ ਤੁਸੀਂ ਉਹਦੇ ਲੈਵਲ ਤੇ ਚਲੇ ਜਾਓ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬ੍ਰਦਰ ਫਿਰ ਮੈਂ ਉੱਚਾ ਹੋ ਜਾਣਾ, ਫਿਰ ਮੇਰਾ ਮੈਂ ਕੈਮਰਾ ਕੱਢਦਾ। ਅੱਗੋਂ ਭਾਜੀ ਹੁਣੀ ਮੈਨੂੰ ਕਹਿੰਦੇ ਲੈ ਤੂੰ ਕੈਮਰਾ ਕੱਢ ਲੈ।
ਤੂੰ ਕਰ ਲੈ ਜੋ ਕਰਨਾ ਹੈ, ਠੀਕ ਹੈ। ਸੋ ਇਸ ਕਰਕੇ ਮੇਰੇ ਵੀਰ, ਕਦੀ ਵੀ ਆਪਾਂ ਜਦੋਂ ਗੱਲ ਨਿਬੇੜਨੀ ਹੋਵੇ ਨਾ, ਕਦੀ ਆਪਾਂ ਇਹ ਨਹੀਂ ਕਹਿੰਦੇ ਵੀ ਅੱਛਾ ਫਿਰ ਭਾਜੀ ਹੁਣ ਇੱਕ ਕੀ ਕਹਿੰਦੇ ਇਹਨਾਂ ਕੋਲ ਵੀਡੀਓ ਬਣਾਇਆ ਪਿਆ, ਉਹ ਸ਼ਾਇਦ ਤੁਸੀਂ ਭਾਜੀ ਪਾ ਦਿਓ, ਫੇਸਬੁੱਕ ਤੇ ਪਾ ਦਿਓ।
ਮੈਂ ਮੈਂ ਨਹੀਂ ਨਹੀਂ ਫੇਸਬੁੱਕ ਤੇ ਨਹੀਂ ਵੀਰ, ਮੈਂ ਹੁਣ ਮੇਰੇ ਮੇਰੇ ਵਰਜਨ ਸੁਣ ਲਓਗੇ।
ਹਾਂ ਜੀ ਜੀ, ਪਲੀਜ਼ Please please.
ਦੇਖੋ, ਅਸੀਂ ਇਹਨਾਂ ਨੂੰ ਆ ਕੇ ਕਿਹਾ ਵੀ ਦਸ ਦਸ ਰੁਪਏ ਲਿੱਤੇ ਤੁਹਾਡੇ ਤੋਂ, ਰਾਤ ਵਾਲਾ ਬੰਦਾ ਜੈਤੋ ਤੋਂ ਆਣਾ, ਜਿੱਤੋਂ ਵੀ ਆਂਦਾ।
ਨਹੀਂ ਸਰ ਮੇਰੀ, ਹਾਂ ਜੀ ਜੀ ਜੀ,
ਪਹਿਲਾਂ ਮੇਰੀ ਗੱਲ ਸੁਣ ਲਈ ਮੈਂ। ਅਸੀਂ ਇਹਨਾਂ ਨੂੰ ਕਿਹਾ ਮੁਲਾਜ਼ਮ ਆ ਗਏ, ਇਹਨਾਂ ਨੇ ਮੁਲਾਜ਼ਮ ਬੁਲਾ ਲਏ। ਸਾਰੀ ਰਿਕਾਰਡਿੰਗ ਮੈਂ ਤੁਹਾਨੂੰ ਪਹਿਲਾਂ, ਤੁਸੀਂ ਰਿਕਾਰਡਿੰਗ ਵੀ ਪਾ ਦਿਓ ਮੇਰੀ। ਪ੍ਰੇਮ ਨਾਲ ਗੱਲ ਸਟਾਰਟ ਹੋਈ ਹੈ, ਇਹ ਇੰਨਾ ਕਿ ਹਾਈਪਰ ਹੋ ਗਿਆ। ਫਿਰ ਸਾਨੂੰ ਪਹਿਲਾਂ ਮੇਰੀ ਮੇਰੀ ਗੱਲ ਤਾਂ ਸੁਣੋ ਸਰ, ਸਰ ਮੇਰੀ ਤੁਸੀਂ ਪਹਿਲਾਂ ਪਹਿਲਾਂ ਮੇਰੀ ਸੁਣ ਲਓ, ਫਿਰ ਤੁਸੀਂ।
ਅੱਛਾ ਮੇਰੀ ਹੁਣ ਪਹਿਲੇ ਮੇਰੀ ਵੀ ਵਿੱਚ ਵਿੱਚ ਮੇਰੀ ਵੀ ਗੱਲ ਸੁਣ ਚਲੋ। ਜੀ ਜੀ ਹਾਂ ਜੀ
ਇਹ ਹਾਈਪਰ ਪੂਰਾ ਹੋ ਗਿਆ, ਉਸ ਤੋਂ ਬਾਅਦ ਅਸੀਂ ਇਹਦੇ ਨਾਲ ਹਾਈਪਰ ਹੋਏ। ਮੁਲਾਜ਼ਮ ਖੜੇ ਆ, ਅਸੀਂ ਇਹਨੂੰ ਕਹਿ ਵੀ ਰਹੇ ਹਾਂ, ਵੀਰੇ ਤੇਰੇ ਤੋਂ ਹੁਣ ਤਾਂ ਦਸ ਦਸ ਰੁਪਏ ਲਿੱਤੇ ਹੈ ਨਾ ਤੇਰੇ ਤੋਂ, ਮੁੰਡਾ ਆ ਮੁੰਡਾ ਖੜਾ ਬਈ, ਐਨੇ ਬਈ ਐਨੇ ਤੇਰੇ ਤੋਂ ਤੂੰ ਇਹਨਾਂ ਤੋਂ ਵੀਹ ਰੁਪਏ ਲਿੱਤੇ ਕਿ ਦਸ ਦਸ ਰੁਪਏ ਲਿੱਤੇ ਆ?
ਦਸ ਰੁਪਏ ਲਿੱਤੇ, ਦਸ।
ਤੇ ਦਸ ਦਸ ਰੁਪਏ ਦਾ ਸਾਡਾ ਸਰਕਾਰੀ ਟੈਂਡਰ ਹੈ, ਦਸ ਦਸ ਰੁਪਏ ਅਸੀਂ ਲੈਣਾ।
ਸਰ, ਉਹ ਬ੍ਰਦਰ ਮੈਂ ਉਹੀ ਕਰ ਰਿਹਾ, ਹੁਣ ਵੀ ਤੁਸੀਂ ਗੱਲ ਨਹੀਂ ਸੁਣਦੇ।
ਅੱਛਾ ਫਿਰ ਸੁਣੋ ਤਾਂ ਸਹੀ ਬਾਈ ਜੀ, ਇਹਨਾਂ ਨੇ ਐਨ ਪਹਿਲਾਂ ਮੇਰੀ ਤੁਸੀਂ ਮੈਨੂੰ ਬੋਲਣ ਨਹੀਂ ਦੇ ਰਹੇ, ਮੇਰੀ ਗੱਲ, ਮੈਂ ਮੇਨ ਗੱਲ ਤਾਂ ਬੋਲ ਹੀ ਨਹੀਂ ਪਾਇਆ।
ਮੈਂ ਮੇਰੀ ਵੀ ਤਾਂ ਬੇਨਤੀ ਵਿੱਚ ਵਿੱਚ ਨਹੀਂ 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 ਆਪ ਬੋਲੋ ਬੋਲੋ ਬੋਲੋ।
ਇਹਨੇ ਦਸ ਦਸ ਰੁਪਏ ਲਿੱਤੇ, ਇਹਨੂੰ ਅਸੀਂ ਕਿਹਾ ਬਾਈ ਜੀ ਕੋਈ ਨਾ, ਰਾਤ ਵਾਲਾ ਬੰਦਾ ਜਿਹੜਾ ਆਊਗਾ ਉਹ ਦਿਨ ਰਾਤ ਵਾਲਾ ਬੰਦਾ ਤੁਹਾਨੂੰ ਵੀ ਦੱਸਿਆ ਵੀ ਆਊਗਾ ਜੈਤੋ ਤੋਂ ਕਰ ਲਾਂਗੇ। ਇਹ ਕਹਿੰਦਾ ਮੈਂ ਤਾਂ ਹੁਣੇ ਹੀ ਕਰੂੰਗਾ, ਹੁਣ ਮੈਂ ਇਹਦਾ ਕਿਵੇਂ ਕਰਾਦਾ ਦੱਸੋ, ਇੱਥੇ ਇਹ ਲੜੀ ਜਾਂਦਾ ਮੁਲਾਜ਼ਮ। ਫਿਰ ਬਾਈ ਜੀ ਕਹਿੰਦੇ ਮੈਂ ਬੁਲਾ ਕੇ ਇਹਨਾਂ ਨੂੰ ਅਰੈਸਟ ਕਰਵਾਉਣਾ ਆ ਪੱਤਰਕਾਰ ਸਾਹਿਬ ਤੁਹਾਡੇ। ਮੈਂ ਕਿਹਾ ਯਾਰ ਕਮਾਲ ਹੋ ਗਈ ਯਾਰ, ਤੂੰ ਪੱਤਰਕਾਰ ਤਾਂ ਜਿਹਨੂੰ ਮਰਜ਼ੀ ਅਰੈਸਟ ਕਰਾ ਦੇਂਗਾ। ਇਹ ਥੋੜਾ ਅਰੈਸਟ ਨੂੰ ਅਸੀਂ ਇੱਥੇ ਕੋਈ ਗਲਤ ਕੰਮ ਤਾਂ ਨਹੀਂ ਕਰ ਰਹੇ, ਬੰਦੇ ਸਾਡੇ ਲੱਗੇ ਆ।
ਕਰਾਂ ਨਹੀਂ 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 ਚਲੋ ਉਹ ਮੇਰੇ ਉਹ ਮੇਰੀ ਇੱਕ ਹੁਣ ਸੁਣ ਲਓ ਬ੍ਰਦਰ, ਮੇਰੀ ਮੇਰੀ ਇੱਕ ਗੱਲ ਸੁਣ ਲਓ ਤੁਸੀਂ।
ਆਹ ਗੱਲ ਹੋਈ ਆ, ਹੋਰ ਕੁਝ ਨਹੀਂ ਹੋਇਆ ਜੀ।
ਤੁਸੀਂ ਜਦੋਂ ਨਹੀਂ ਨਹੀਂ
ਬਸ
ਇਹ ਗੱਲ ਹੋਈ ਸੀ,
ਮੇਰੀ ਇੱਕ ਗੱਲ ਸੁਣ ਲਓ।
ਆ ਲੈ ਆ ਹੋਈ ਹੈ, ਹੁਣ ਦੱਸ ਹੀ ਰਹੇ ਹੋਈ ਹੈ।
ਅਰੈਸਟ ਕਰਾਉਣ ਵਾਲੀ ਹੋਈ ਸੀ, ਅਰੈਸਟ ਕਰਾਉਣ ਵਾਲੀ ਹੋਈ।
ਨਹੀਂ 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 ਤੁਸੀਂ ਤੁਸੀਂ ਪੀਸੀਆਰ ਬੁਲਾ ਰਹੇ ਸੀ, ਮੈਂ
ਫੋਨ ਮਾਰ ਰਹੇ ਤਾਂ ਆਪ ਮਾਰੇ ਫੋਨ, ਪੀਸੀਆਰ ਬਣਾਉਣਾ ਮੈਂ ਆ ਕੇ ਹੈ
ਨਹੀਂ ਉਹ ਤਾਂ ਚਲੋ ਮੁਲਾਜ਼ਮ
ਇੱਥੇ ਖੜਾ
ਫਿਰ ਜੇ ਰੌਲਾ ਵਧੂਗਾ ਫਿਰ ਪੀਸੀਆਰ ਤਾਂ
ਮੁਲਾਜ਼ਮ ਆਊਗਾ। ਦੇਖੋ
ਭਾਈ ਜੀ,
ਬੁਲਾਉਂਗਾ ਨਾ।
ਬ੍ਰਦਰ, ਉਹ ਇਸ ਕਰਕੇ ਉਹ ਇਸ ਮੇਰੀ
ਪੀਸੀਆਰ ਵੀ ਆ ਗਈ। ਫਿਰ ਦੇਖੋ ਪੀਸੀਆਰ ਆ ਗਈ, ਪੀਸੀਆਰ ਮੂਰੇ ਵੀ ਨਹੀਂ ਚੁੱਪ ਹੋਇਆ, ਇਹ ਵੀਡੀਓ ਹੈਗੀ ਹੈ ਸਾਰੀ।
ਤੁਸੀਂ ਤੁਸੀਂ ਚੁੱਪ ਹੋ ਗਏ ਸੀ।
ਅਸੀਂ ਕਿਉਂ ਜਦੋਂ ਇਹ ਚੜ ਚੜ ਪੈ ਰਿਹਾ ਸਾਨੂੰ, ਇਹ ਮੈਨੂੰ ਚੜ ਚੜ ਪੈ ਰਿਹਾ ਬਾਈ ਜੀ, ਉਹ ਸਾਨੂੰ ਪੈ ਰਿਹਾ, ਉਹ ਸਿਰਫ ਤੁਸੀਂ ਬੋਲੇ।
ਤੁਸੀਂ ਮੈਂ ਮੈਂ ਤੁਹਾਨੂੰ ਆ ਕੇ ਪਿਆਰ ਨਾਲ ਬੋਲਿਆ ਸੀ, ਮੈਂ ਤੁਹਾਨੂੰ ਪਿਆਰ ਨਾਲ ਬੋਲਿਆ ਸੀ ਕਿ ਨਹੀਂ ਬੋਲਿਆ ਸੀ ਸਰ? ਮੈਂ ਤੁਹਾਨੂੰ ਪਿਆਰ ਨਾਲ ਬੋਲਿਆ ਸੀ, ਫਿਰ ਉਹੀ ਗੱਲ, ਫਿਰ ਤੁਸੀਂ ਤੁਸੀਂ ਮੇਰੀ ਗੱਲ ਸੁਣੀ।
ਹਾਂ ਫਿਰ ਤੁਹਾਡੇ ਅੱਛਾ ਚਲੋ ਤੁਹਾਨੂੰ ਪਿਆਰ, ਫਿਰ ਅਸੀਂ ਤੁਹਾਨੂੰ ਫਿਰ
ਆਪਾਂ ਕਿੰਨੇ ਪੁਰਾਣੇ, ਤੁਸੀਂ ਮੈਨੂੰ ਦੱਸਿਆ ਵੀ ਆਪਾਂ ਜਾਣਦੇ ਆ, ਆਪਾਂ ਸਾਰੇ ਇੱਕ ਦੂਸਰੇ ਨੂੰ ਜਾਣਦੇ ਆ ਬ੍ਰਦਰ।
ਬਿਲਕੁਲ ਮੈਂ ਤੁਹਾਨੂੰ ਕੀ ਕਿਹਾ, ਬਿਲਕੁਲ ਠੀਕ
ਮੈਂ ਤੁਹਾਨੂੰ ਪਿਆਰ ਨਾਲ, ਇੱਕ ਮਿੰਟ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਬੜੇ ਪਿਆਰ ਨਾਲ ਕੀ ਗੱਲ ਕਹੀ? ਮੈਂ ਕਿਹਾ ਭਾਜੀ ਠੀਕ ਹੈ, ਮੈਂ ਐਗਰੀ ਆ, ਤੁਸੀਂ ਜਿਹੜਾ ਆ ਤੁਸੀਂ ਉਸ ਬੰਦੇ ਨੂੰ ਬੁਲਾ ਲਓ। ਤੁਸੀਂ ਫਿਰ ਕਿੰਨੇ ਹਾਈਪਰ ਹੋਏ? ਹੁਣ ਠੀਕ ਹੈ, ਹੁਣ ਤੁਸੀਂ ਪਿਆਰ ਨਾਲ ਗੱਲ ਕਰ ਰਹੇ ਹੋ,
ਬਾਈ ਜੀ। ਹੁਣ ਅੱਛਾ ਕੀ ਹੈ ਬਾਈ ਜੀ, ਉਹ ਛੱਡੋ ਇੱਕ ਮਿੰਟ ਬਾਈ ਜੀ, ਇਹ ਕੀ ਹੈ, ਇਹ ਨਾ ਪਾਰਕਿੰਗ ਦੇ ਰੌਲੇ ਚੱਲਦੇ ਆ, ਉਧਰੋਂ ਪਾਰਕਿੰਗ ਦਾ ਕੋਈ ਕੰਪਲੀਟ ਕੰਪਲੂਟ ਦਾ ਇਹਨਾਂ ਨੂੰ ਸੀਗਾ। ਦੇਖੋ ਸਾਨੂੰ ਨਹੀਂ ਪਤਾ, ਅਸੀਂ ਇਹਨੂੰ ਕਹਿ ਵੀ ਰਹੇ ਆ। ਮੈਂ ਕਿਹਾ ਵੀਰੇ ਤੇਰਾ ਦਸ ਰੁਪਏ ਲੈ ਲਏ ਮੁੰਡੇ ਨੇ, ਦਸ ਦਸ ਰੁਪਏ ਲਿੱਤੇ ਤੇਰੇ ਤੋਂ, ਬਸ ਉਹ ਬਾਕੀ ਜਿਹੜਾ ਰਾਤ ਨੂੰ ਆਊਗਾ ਮੁੰਡਾ ਕਰ ਲਾਂਗੇ। ਇਹ ਜੀ ਕਹਿੰਦਾ ਮੈਂ ਹੁਣ ਹੀ ਕਰੂੰਗਾ। ਮੁਲਾਜ਼ਮ ਆ ਗਏ, ਪੰਜ ਮੁਲਾਜ਼ਮ ਆ ਗਏ, ਮੁਲਾਜ਼ਮ ਵੀ ਖੜੇ, ਮੁਲਾਜ਼ਮਾਂ ਦੀ ਵੀ ਬਿਆਨ ਲੈ ਲੈਣਾ ਤੁਸੀਂ ਮੁਲਾਜ਼ਮ।
ਮੈਂ ਬਿਆਨ ਲੈ ਲੈਣਾ ਫਿਰ। ਇੱਕ ਮਿੰਟ, ਮੁਲਾਜ਼ਮ ਤੁਹਾਨੂੰ ਝੂਠਾ ਪਾਣਗੇ, ਉਹਦੇ ਪਿੱਛੇ ਕਾਰਨ ਮੈਂ ਦੱਸਦਾ, ਸੁਣੋ।
ਬਾਈ ਤੁਸੀਂ ਸਾਨੂੰ ਮਤਲਬ ਪੱਕਾ ਤੁਸੀਂ ਸਾਨੂੰ ਮੰਨਣਾ, ਅਸੀਂ ਗਲਤੀ ਮੰਨਦੇ, ਚਲੋ ਤੁਸੀਂ ਸਾਨੂੰ ਮੈਨੂੰ ਗਲਤੀ ਬਣਾਣੀ ਹੈ ਵੀ ਤੁਸੀਂ, ਮੈਂ ਮੰਨ ਗਿਆ ਗਲਤੀ ਜਨਾਬ, ਮੰਨ ਕੇ ਗਲਤੀ ਅਸੀਂ ਜਨਾਬ, ਤੁਸੀਂ ਫਾਈਨ ਪਵਾ ਦਿਓ ਸਾਨੂੰ, ਅਸੀਂ ਗਲਤੀ ਮੰਨ ਲਈ।
ਨਹੀਂ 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 ਯਾਰ, ਫਿਰ ਉਹੀ ਗੱਲ, ਫਿਰ ਉਹੀ ਗੱਲ, ਫਿਰ ਮੇਰੇ ਨਹੀਂ ਯਾਰ, ਇਹ ਤੁਸੀਂ ਨਹੀਂ, ਤੁਸੀਂ ਮੈਂ ਮੁਲਾਜ਼ਮਾਂ ਨੂੰ ਉਹਨਾਂ ਨੂੰ ਬੁਲਾ ਲੈਣਾ
ਤੁਸੀਂ ਇਹੀ ਮਤਲਬ ਦੇਖੋ ਤੁਸੀਂ ਹਰ ਗੱਲ ਤੇ ਸਾਨੂੰ ਕਹਿ ਰਹੇ ਹੋ, ਮੈਂ ਤੇਰੇ ਤੇ ਮਤਲਬ ਮੇਰੇ ਤੇ ਕਿਉਂ ਕਰਵਾਓਗੇ ਤੁਸੀਂ, ਜੇ ਤੁਸੀਂ ਇਸ ਤੇ ਕਿਉਂ ਨਹੀਂ ਕਰਵਾਓਗੇ?
ਬ੍ਰਦਰ। ਮੈਂ ਮੈਂ ਕਦੋਂ ਕਿਹਾ ਤੁਹਾਡੇ ਤੇ?
ਤੁਸੀਂ ਹੁਣ ਮੈਨੂੰ ਕਹਿ ਰਹੇ ਹੋ ਮੈਂ ਮੁਲਾਜ਼ਮ।
ਮੈਂ
ਬਾਈ ਜੀ ਤੁਸੀਂ ਪਤਾ ਕੀ ਹੈ ਬਾਈ ਜੀ, ਮੈਂ ਗਲਤ ਨਹੀਂ ਲੈ ਰਿਹਾ, ਤੁਸੀਂ ਇੱਕ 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 ਚਲੋ ਆਲੋ ਆਲੋ
ਉਹ ਮੇਰੇ ਵੀਰ, ਫਿਰ ਉਹੀ ਗੱਲ, ਗਲਤ ਗੱਲ ਨੂੰ ਗਲਤ ਨਾ ਲੈ ਕੇ ਜਾਓ ਯਾਰ, ਫਿਰ ਉਹੀ ਕਰੀ ਨੇ। ਮੈਂ ਤੁਹਾਨੂੰ ਕੀ ਕਿਹਾ? ਮੈਂ ਗੱਲ ਕਲੀਅਰ ਕਰਦਾ, ਤੁਸੀਂ ਫਿਰ ਉਹ ਆਪਣੀ ਗੱਲ ਨੂੰ ਉਲਝਾਈ ਜਾਂਦੇ ਹੋ। ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਜਿਹੜੀ ਤੁਸੀਂ ਕਹਿੰਦੇ ਨਾ ਮੁਲਾਜ਼ਮਾਂ ਤੇ ਬਿਆਨ ਲੈ ਲਓ, ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਆਪਾਂ ਮੁਲਾਜ਼ਮਾਂ ਨੂੰ ਬੁਲਾ ਲੈਂਦੇ ਆ।
ਬਾਈ ਜੀ, ਤੁਹਾਡੇ ਤੋਂ ਪਹਿਲਾਂ ਪੌਣਾ ਘੰਟਾ ਇਹ ਸਾਡੀ ਰੇਲ ਬਣਾਈ ਬੈਠਾ ਸੀ ਇਕੱਲਾ ਬੰਦਾ, ਸਾਨੂੰ ਇਹ ਇਹ ਮਾਰਨ ਨੂੰ ਸਾਨੂੰ ਭੱਜਦਾ ਪਿਆ ਸੀਗਾ।
ਰੇਲ ਤੁਸੀਂ ਬਣਾਈ ਆ ਮੇਰੇ ਵੀਰ, ਦੇਖੋ ਮੈਂ ਗੱਲ, ਉਹ ਯਾਰ ਛੱਡ ਦਿਓ,
ਇਹਨੂੰ ਇਹਦਾ ਇਹਦਾ
ਇੱਕ ਮਿੰਟ ਸਰ।
ਤੁਹਾਨੂੰ ਮਾਰਨ ਨੂੰ ਭੱਜ ਰਿਹਾ ਸੀ।
ਇਹਦੇ ਹੱਥ ਦੇਖੋ, ਇਹਨੂੰ ਪੁੱਛੋ। ਫਿਰ ਜਦੋਂ ਅਸੀਂ ਇਹਨੂੰ ਕਹਿਤਾ ਵੀ
ਬਸ ਕਰੋ ਬਾਈ ਜੀ, ਇਸ ਗੱਲ ਤੇ ਨਾ ਆਓ ਤੁਸੀਂ ਵੀ ਮਾਰਨ ਨੂੰ ਆ ਰਿਹਾ ਸੀਗਾ।
ਉਹ ਚਲੋ ਬਾਈ ਜੀ ਗੱਲ
ਜਿਹੜੀ ਗੱਲ ਹੈ, ਦੂਸਰੀ ਗੱਲ ਜਿਹੜੀ ਮੈਂ, ਚਲੋ ਆਪਾਂ ਇਹ ਮੰਨ ਲੈਂਦੇ ਆ, ਠੀਕ ਹੈ, ਇਹ ਮੈਨੂੰ ਅਹ, ਭਾਜੀ ਹੋਣੀ ਅਹ, ਅਵਤਾਰ ਸਿੰਘ ਹਨਾ ਤੁਹਾਡਾ, ਆ ਜਾਓ ਭਾਜੀ ਇੱਕ ਮਿੰਟ।
ਵੀਰ ਜੀ, ਮੈਂ ਤੁਹਾਨੂੰ ਸਾਰੀ ਸਾਨੂੰ ਪਾਰਕਿੰਗਾਂ ਚਲਾਉਂਦੇ ਅੱਜ ਅੱਠ ਦਸ ਸਾਲ ਹੋ ਗਏ।
ਜੀ ਕਲੀਅਰ ਕਲੀਅਰ ਕਰ ਦਿਓ। ਜੀ ਬਿਲਕੁਲ।
ਜੇ ਕੋਈ ਪੰਜ ਦਸ ਦਾ ਰੋਲਾ ਹੁੰਦਾ ਨਾ ਜੀ, ਬੰਦਾ ਆਪ ਪਰਸਨਲੀ ਆਂਦਾ, ਪਰਸਨਲੀ ਗੱਲ ਕਰਦਾ। ਵੀਰ ਜੀ, ਮੇਰੀ ਗੱਲ ਸੁਣੋ, ਪਰਸਨਲੀ ਗੱਲ ਕਰਦਾ। ਐਦਾਂ ਦੀ ਕੋਈ ਪਲੈਨਿੰਗ ਨਹੀਂ ਹੁੰਦੀ ਕਿ ਰਿਪੋਰਟਰ ਆ ਗਏ, ਫੋਨ ਤੇ ਦੋ ਪਿੱਛੇ ਤਿਆਰ ਹੈ। ਇਹ it's planning, ਇਹ ਸਾਰੀ ਪਲੈਨਿੰਗ ਸੀ ਜੀ।
ਕਿਹਦੀ ਪਲੈਨਿੰਗ ਸੀ?
ਇਹ ਪਰਲੀ ਪਾਰਕਿੰਗ ਵਾਲਿਆਂ ਦੀ ਪਲੈਨਿੰਗ ਸੀ ਜੀ। ਇਹ ਵੀਰ ਜੀ ਸ਼ਾਇਦ ਇਹ ਉਹਨਾਂ ਦੇ ਨੋਨ ਹੈ, ਉਹ ਨੋਨ ਹੈ ਜੀ ਉਹਨਾਂ ਦੇ।
ਗੱਲ ਕੀਤੇ ਹੱਸੇ ਨੇ ਉਹ, ਤੁਸੀਂ ਗੱਲ ਨੂੰ ਸਮਝ
ਗੱਲ ਸੁਣੋ ਵੀਰ ਜੀ, ਜੇ ਕਿਸੇ ਨੇ ਲਿੱਤੇ ਆ, ਇਹ ਨੋਰਮਲੀ ਆ ਕੇ ਇਹਨਾਂ ਨਾਲ ਗੱਲ ਕੀਤੀ ਸੀਗੀ ਜੀ ਇਹਨੇ।
ਇੱਕ ਮਿੰਟ, ਇੱਕ ਮਿੰਟ, ਮੈਂ ਮੈਂ ਭਾਜੀ ਮੈਂ ਤੁਹਾਡੀ ਗੱਲ ਵੱਡੀ ਗੱਲ, ਇੱਕ ਮਿੰਟ ਬੇਟਾ।
ਸਰ, ਮੈਂ ਬੇਟਾ ਸੀ, ਮੇਰੀ ਗੱਲ ਸੁਣੋ।
ਉਹ ਬੇਟਾ ਜੀ ਪੁੱਤਰ ਵੀ ਇਹ ਉਹਨਾਂ ਨੂੰ ਜਾਣਦੇ ਨੇ ਆ ਵੀ ਜਿਹੜੀ ਇਹ ਕਹਿੰਦੇ ਸੀਗੇ ਵੀ ਆਹ ਪਰਦਾ ਉੱਡ ਗਿਆ ਉਹਦੇ ਨਾਲ, ਹਵਾ ਨਾਲ। ਸਰ, ਇਹ ਹਵਾ ਨਾਲ ਜੇ ਉੱਡਿਆ ਹੋਵੇ ਨਾ, ਇਹਦੇ ਉੱਤੇ ਇੱਟ ਨਹੀਂ ਰੱਖੀ ਜਾਂਦੀ। ਇਹ ਸਰ ਮੈਂ ਐਗਰੀ ਆ। ਇਹ ਆਹ ਦੇਖ ਲਓ, ਆਹ ਇੱਟ ਇਹਦੇ ਉੱਤੇ ਰੱਖੀ ਹੋਈ ਆ। ਬੇਟਾ ਇੱਧਰ ਆ ਜਾਓ, ਤੁਸੀਂ ਕਹਿੰਦੇ ਸੀ ਹਵਾ ਨਾਲ ਉੱਡਿਆ, ਇਹ ਇਹਦੇ ਉੱਤੇ ਇੱਟ ਪਈ ਹੈ, ਟਾਇਲ ਪਈ ਹੈ ਬੇਟਾ।
ਸਰ, ਹਵਾ ਆ ਗਈ ਸੀ ਤਾਈ ਤਾਂ ਲਾਏ ਸੀ, ਹੁਣ ਹਵਾ ਚੱਲ ਰਹੀ ਸੀਗੀ ਤਾਂ ਇੱਟ ਲਾਤੀ ਸਰ, ਬਾਰ ਚ ਉੱਡ ਰਿਹਾ ਸੀ।
ਤੇ ਇਹਨੂੰ ਥੱਲੇ ਆਪਾਂ ਬੋਰਡ ਕਿਉਂ ਨਹੀਂ ਲਾਇਆ ਬੇਟਾ ਫਿਰ?
ਇਹਨੂੰ ਇਹਨੂੰ ਇਹ ਚਲ ਐ ਕਰਕੇ ਤੂੰ ਪੈਸੇ ਇਹਨਾਂ ਤੋਂ ਪੱਤਰਕਾਰ ਤੋਂ ਵੀਹ ਵੀਹ ਰੁਪਏ ਤਾਂ ਨਹੀਂ ਲਿੱਤੇ ਨਾ?
ਨਹੀਂ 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 ਲਿੱਤੇ, ਦਸ ਰੁਪਏ
ਪਰ ਪਰ ਨਹੀਂ, ਆਪਾਂ ਉਹ ਕਿਉਂ ਨਹੀਂ ਲਾ ਰਹੇ?
ਦਸ ਹੀ ਲੈਣੇ ਚਾਹੀਦੇ।
ਦਸ ਹੀ ਲਿੱਤੇ, ਦਸ ਹੀ
ਨਹੀਂ ਫਿਰ ਇਹ ਇਹ ਲਾਓ ਨਾ, ਇਹ ਪੱਤਰਕਾਰ ਨੂੰ ਛੱਡ ਦਿਓ, ਇੱਥੇ ਤੁਸੀਂ ਰੇਟ ਵੱਧ ਲਾਓ।
ਪੈਸੇ ਵੀਹ ਰੁਪਏ ਨਾਲ ਲਿੱਤੇ ਹੁਣ ਤੇਰੇ।
ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ ਨਹੀਂ ਗੱਲ ਨੂੰ ਗੱਲ ਨੂੰ ਉਲਝਾਉਣ ਦੀ ਗੱਲ ਨਾ ਕਰੋ ਤੁਸੀਂ। ਛੱਡ ਦਿਓ। ਜੇ ਤੁਹਾਡੀ ਜੇ ਜੇ ਇਹ ਗੱਲ ਕਰਦੇ ਹੋ ਨਾ ਤੁਸੀਂ ਤੁਸੀਂ ਉਧਰਲੇ ਪਾਸੇ ਬੋਰਡ ਦਿਖਾ ਰਹੇ ਹੋ, ਤੁਸੀਂ ਬੋਰਡ ਕਿੱਥੇ ਲਾਏ ਨੇ ਦਿਖਾਓ ਰੇਟ ਦੇ। ਭਾਜੀ ਕਿੱਥੇ ਲਾਏ ਨੇ ਬੋਰਡ ਦੱਸੋ।
ਵੀਰ ਜੀ, ਮਸਲਾ ਤੁਹਾਨੂੰ ਪਤਾ ਹੀ ਸੀਗਾ ਜੀ, ਸਾਡੇ ਮੁੰਡੇ ਨੂੰ ਤੁਸੀਂ live ਦੇਖਿਆ।
ਤੁਸੀਂ ਤੁਸੀਂ ਪਲੈਨਿੰਗ ਦੀ ਗੱਲ ਕਰਦੇ ਹੋ ਨਾ, ਤੁਸੀਂ ਉਹਨਾਂ ਦੇ ਬੋਰਡ ਮੈਨੂੰ ਦਿਖਾਏ, ਮੈਂ ਦੇਖ ਕੇ ਆਇਆ, ਮੈਂ ਉਹ ਵੀਡੀਓ ਵੀ ਚਲਾਉਂਗਾ।
ਮੈਂ- ਮੈਂ- ਬਿਲਕੁਲ, ਬਿਲਕੁਲ।
ਤੁਸੀਂ ਕਿੱਥੇ ਲਾਏ ਨੇ?
ਆਹ ਬੋਰਡ ਹੈ ਜੀ ਸਾਡਾ।
ਦਿਖਾਓ।
ਨਹੀਂ ਨਹੀਂ, ਇਹਨੂੰ ਥੱਲੇ ਕਰ, ਰੇਟ ਦਿਖਾਏ ਨਾਲ ਇੱਕ ਮਿੰਟ।
ਰੇਟ ਨੂੰ ਛੱਡ ਦਿਓ ਸਰ, ਉਹਨੂੰ ਜਦੋਂ ਪੁੱਠਾ ਹੀ ਕਰਤਾ ਤੁਸੀਂ, ਉਹ ਦਿਖਾਓ।
ਵੀਰ ਜੀ, ਰੇਟ ਮੈਂ- ਇਹ ਹਵਾ ਰੇਟ ਪੜੋ ਸਾਡੇ ਕਿਤੇ ਗਲਤ ਹੈ।
ਤੇ ਸਰ, ਬੋਰਡ ਫਿਕਸ ਕਿਉਂ ਨਹੀਂ ਲਾਏ?
ਉਹ ਵੀਰ ਜੀ, ਮੈਂ ਤੁਹਾਨੂੰ ਕੀ ਕਿਹਾ ਬਈ ਇੱਥੇ ਹਵਾ ਕਰਕੇ ਤੁਸੀਂ ਸਾਡੇ ਰੇਟ ਨਹੀਂ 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 ਦੇਖੋ, ਚਲੋ
ਸਰ, ਮੈਂ ਬੋਰਡ ਦੀ ਗੱਲ ਕਰਦਾ, ਬੋਰਡ ਬੋਰਡ ਲਾਣੇ ਕਿਉਂ ਨਹੀਂ?
ਕੱਲ ਬੋਰਡ ਲੱਗ ਜਾਣਗੇ।
ਚਲੋ ਬੋਰਡ।
ਆਪਣੀ ਪਾਰਕਿੰਗ ਹੈ ਜਿਹੜੀ ਸਰ, ਇਹ ਸਕੂਟਰ ਮੋਟਰਸਾਈਕਲ ਵਾਸਤੇ ਹੈ ਨਾ। ਆ ਜਾਓ ਭਾਜੀ ਪਲੀਜ਼। ਨਹੀਂ ਨਹੀਂ, ਆ ਜਾਓ ਪਲੀਜ਼।
ਸਰ, ਸਾਰੀ ਕਰ ਦੋ।
ਨਹੀਂ ਨਹੀਂ, ਆਟੋ ਆਪਾਂ ਆਟੋ ਖੜਾਏ ਨੇ, ਸਰ, ਆਪਾਂ ਆਟੋ ਖੜਾਏ ਨੇ।
ਬਿਲਕੁਲ ਖੜਾ ਹੈ ਸਰ, ਖੜੇ ਆ ਆਟੋ ਇਹ ਸਾਡੇ ਕੋਲ ਹੈਗਾ ਸਾਰਾ ਟੈਂਡਰ ਚ ਹੈਗਾ ਸਾਰਾ
ਅ- ਇਹਦੇ ਇਹ ਅ, ਕਿਉਂ ਟੈਂਡਰ ਕਿੱਥੇ?
ਆ ਲਿਖਿਆ
ਸਾਰਾ ਟੈਂਡਰ ਚ ਸਾਡੇ ਕੋਲ।
ਆਰਾਮ ਨਾਲ ਗੱਲ ਹੋ ਸਕਦੀ ਮੇਰੇ ਵੀਰ। ਮੈਂ ਤੁਸੀਂ ਕਾਹਲੇ ਪੈ ਕੇ ਕਿਉਂ ਗੱਲ ਕਰਦੇ ਹੋ?
ਬਿਲਕੁਲ ਬਿਲਕੁਲ ਸਰ, ਅਸੀਂ ਦੱਸ ਸਰ ਅਸੀਂ ਸਾਡੇ ਸਾਨੂੰ ਤੁਸੀਂ ਸਰ ਪਲੀਜ਼ ਸਾਨੂੰ ਤਾਂ ਅਸੀਂ ਪਰੇਸ਼ਾਨ ਹੋ ਗਏ, ਸਾਨੂੰ ਦੇਖੋ ਘੰਟਾ ਹੋ ਗਿਆ, ਤੁਸੀਂ ਸਾਨੂੰ ਇਹਨਾਂ ਨਾਲ ਸਿਰਫ ਤੁਸੀਂ ਇੱਕ ਪੱਤਰਕਾਰ ਭਾਈਚਾਰਾ ਹੋਣ ਦੇ ਨਾਤੇ ਤੁਹਾਡੇ ਪੱਤਰਕਾਰ ਦੇ ਭਰਾ ਤੋਂ ਦਸ ਰੁਪਏ ਲੈ ਲਏ ਅਸੀਂ, ਤਾਂ ਤੁਸੀਂ ਸਾਰੇ ਸਾਨੂੰ ਪਰੇਸ਼ਾਨ ਕਰ ਰਹੇ ਹੋ, ਸਾਨੂੰ ਪਰੇਸ਼ਾਨ ਨਾ ਕਰੋ।
ਅਸੀਂ ਪਰੇਸ਼ਾਨ ਨਹੀਂ, ਤੁਸੀਂ ਤੁਸੀਂ ਬਿਹੇਵੀਅਰ ਤੁਹਾਡਾ ਇਦਾਂ ਦਾ। ਨਹੀਂ ਨਹੀਂ, ਦੇਖੋ ਆ ਤੁਹਾਡੇ ਨਾਲ ਅਸੀਂ ਆਰਾਮ ਨਾਲ ਗੱਲ ਕਰ ਰਹੇ ਹਾਂ, ਤੁਸੀਂ ਫੇਰ ਕਾਹਲੇ ਪੈ ਰਹੇ ਹੋ ਮੇਰੇ ਵੀਰ, ਸਾਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ।
ਇੱਕ ਮਿੰਟ, ਇੱਕ ਮਿੰਟ ਸਰ, ਆਪਣੇ ਪੱਤਰਕਾਰ ਭਾਈ ਸਾਹਿਬ ਪਤਾ ਕੀ ਕਹਿ ਰਹੇ ਸੀ?
ਦਸ ਰੁਪਏ ਤੂੰ ਕਿੰਨੇ ਪੈਸੇ ਦਿੱਤੇ ਇਹਨਾਂ ਤੋਂ ਯਾਰ ਤੂੰ ਪੱਤਰਕਾਰ?
ਦਸ ਰੁਪਏ ਲਿੱਤੇ ਸੀ।
ਪਰ ਦਸ ਰੁਪਏ ਸਾਡਾ ਟੈਂਡਰ ਚ ਹੈਗੇ, ਦਸ ਅਸੀਂ ਲਵਾਂਗੇ।
ਆ ਮੈਨੂੰ ਦਸ ਰੁਪਏ ਪਿੱਛੇ ਤਾਂ ਲੜਾਈ ਹੈ।
ਬੈਠੋ ਯਾਰ,
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਫੇਰ ਫੇਰ ਫੇਰ
ਦਸ ਰੁਪਏ
ਇੱਕ ਮਿੰਟ, ਇੱਕ ਮਿੰਟ,
ਤੁਸੀਂ ਦੇਖੋ,
ਲੈਂਦੇ ਲਵਾਂਗੇ।
ਮੇਰੀ ਗੱਲ ਸੁਣੋ ਸਰ।
ਤੁਸੀਂ ਗੱਲ ਨੂੰ ਨਾ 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 ਇੱਕ ਮਿੰਟ। ਫਿਰ ਜੇ ਇਹ ਗੱਲ ਹੈ, ਇੱਥੇ ਮੈਨੂੰ ਦੱਸੋ, ਆ ਰੇੜੀਆਂ ਖੜੀਆਂ, ਕਿਹੜੀਆਂ ਰੇੜੀਆਂ ਤੇ? ਚਲੋ ਦਿਖਾਓ, ਦਿਖਾਓ।
ਅੱਛਾ ਆ ਲੋ ਹੁਣ ਨਹੀਂ ਸਰ, ਇਹਦੀ ਆ ਗੱਲ
ਆ ਰੇੜੀਆਂ ਨੇ, ਉੱਤੇ ਆਟੋ ਖੜੇ
ਇਹ ਇੱਕ ਮਿੰਟ,
ਕਰੋ।
ਨੇ।
ਇੱਕ ਮਿੰਟ, ਇੱਧਰ ਲਿਆਓ ਸਰ।
ਹੁਣ ਤਾਂ ਤੁਸੀਂ ਜੋ ਮਰਜ਼ੀ ਕਹੋ, ਚਲੋ ਮੇਰੇ ਵੀਰ, ਹੁਣ ਤੁਸੀਂ ਗਲਤ ਨਾ ਕਰੋ, ਠੀਕ ਹੈ ਨਾ?
ਨਹੀਂ ਨਹੀਂ, ਆ ਮੇਰੇ ਗਵਾਹ ਮੇਰੇ ਕੋਲੇ ਲੈ ਕੇ ਆਓ ਇਹਨਾਂ ਨੂੰ ਪੱਤਰਕਾਰ ਸਾਹਿਬ।
ਆਹ ਦੇਖੋ ਰੇੜੀਆਂ ਖੜੀਆਂ ਨੇ। ਗੱਲ ਇਹ ਹੈ, ਛੋਟੇ ਵੀਰ ਬਣਾ ਲਓ ਵੀਡੀਓ, ਮੈਂ ਨਹੀਂ ਕਦੀ ਪਰਵਾਹ ਕੀਤੀ ਇਹਨਾਂ ਗੱਲਾਂ ਦੀ, ਉਹ ਬਣਾ ਲਓ।
ਆਹ ਦੇਖੀ ਸਾਰੇ, ਇੱਕ ਮਿੰਟ, ਇੱਕ ਮਿੰਟ ਲੱਕੀ, ਆਹ ਦੇਖੋ ਸਰ, ਇਹ ਸਾਲ ਪੂਰੇ ਸਾਲ ਤੋਂ ਦਸ ਰੁਪਏ ਦੇ ਰਹੇ ਆ ਤੂੰ।
ਮੇਰਾ ਤਾਂ live ਚੱਲ ਰਿਹਾ ਭਾਜੀ, ਕੋਈ ਗੱਲ ਨਹੀਂ। ਮੈਂ
ਦੋ ਘੰਟੇ ਦਾ ਪਰੇਸ਼ਾਨ ਹੋਈ
ਆਹ ਦੇਖੋ ਭਾਈ ਸਾਹਿਬ,
ਉਹ ਭਾਜੀ ਤੁਸੀਂ ਤੁਸੀਂ
ਕੀ ਗੱਲ?
ਪੂਰੇ ਸਾਲ ਇਹਨੂੰ ਇੱਕ ਸਾਲ ਹੋ ਗਿਆ ਦਸ ਰੁਪਏ ਦੇ ਰਿਹਾ ਤੇ ਅੱਜ ਵੀ ਦਸ ਹੀ ਦਿੱਤੇ, ਅਸੀਂ ਵੀ ਦਸ ਲਿੱਤੇ ਅੱਜ ਵੀ।
ਗੱਲ ਨੂੰ ਤੁਸੀਂ ਯਾਰ ਉਹ ਤਾਂ ਕਹਿ ਰਿਹਾ ਹੈ, ਮੈਂ ਤੁਸੀਂ ਗੱਲ ਬ੍ਰਦਰ
ਸਰ ਲੜ ਕਿਉਂ ਰਹੇ ਆ ਭਾਈ ਤੂੰ ਸਾਡੇ ਨਾਲ?
ਕਰ ਰਹੇ ਬ੍ਰਦਰ, ਉਹ ਇਸ ਕਰਕੇ ਹੈ।
ਤੁਸੀਂ ਕਲੀਅਰ ਕਰੋ
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਵੀ ਤੁਹਾਡੇ ਨਾਲ ਜਿਹੜੀ ਪੰਦਰਾਂ ਰੁਪਏ ਜਿਹੜਾ ਬੰਦਾ ਲੈ ਰਿਹਾ, ਬਦਨਾਮੀ ਕਿਹਦੀ ਹੈ?
ਸਰ। ਮੈਂ ਸਰ ਬਦਨਾਮੀ ਬਿਲਕੁਲ ਸਾਡੀ ਹੋਊਗੀ, ਪਰ ਜੇ ਸਾਡਾ ਵਰਕਰ ਆਊਗਾ ਉਸ ਤੋਂ ਕਲੀਅਰ ਹੋਊਗਾ ਨਾ।
ਤੁਹਾਡੀ ਹੈ ਕਿ ਉਹਦੀ ਹੈ? ਸਰ ਫੋਨ ਤੇ ਨਹੀਂ ਪੁੱਛਿਆ ਜਾਂਦਾ, ਫੋਨ ਤੇ ਨਹੀਂ ਪੁੱਛਿਆ ਜਾਂਦਾ।
ਐਸੋ ਹੁਣ ਉਹ ਸਰ ਫੋਨ ਤੇ ਮੇਰੀ ਗੱਲ ਨਹੀਂ ਸਮਝੇ, ਫੋਨ ਤੇ ਹੁਣ ਇਹ ਕਹਿੰਦਾ ਵੀ ਉਹਨੂੰ ਬੁਲਾਓ, ਤੇ ਉਹ ਕਹਿੰਦਾ ਮੈਂ ਨਹੀਂ ਲੈਂਦਾ ਪੰਦਰਾਂ ਪੰਦਰਾਂ ਕਿਸ਼ਤ, ਮੈਂ ਦਸ ਰੁਪਏ ਹੀ ਲੈਣਾ।
ਕਿਹੜਾ ਕੰਮ ਹੈ ਜਿਹੜਾ ਫੋਨ ਤੇ ਨਹੀਂ ਹੁੰਦਾ? ਯਾਰ ਫੇਰ ਉਹੀ ਗੱਲ ਬੱਚਿਆਂ ਵਾਲੀਆਂ ਕਰਦੇ ਆ ਆਪਾਂ। ਹਰ ਗੱਲ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦੇ ਆ ਅਸੀਂ।
ਬੰਦਾ ਇਸ ਤੋਂ ਪੈਸੇ ਲੈ ਰਿਹਾ ਹੋਊ
ਅਸ- ਮੈਂ ਦੇਖੋ, ਇੱਕ ਤਾਂ ਬੰਦੇ ਦੇ ਫਾਇਦੇ ਵਾਸਤੇ ਉਹ ਬੰਦੇ ਨੇ ਕਿਹਾ ਵੀ ਤੁਸੀਂ ਉਹਨੂੰ ਬੁਲਾਓ, ਤੁਸੀਂ ਉਹਦੇ ਤੇ ਫਿਰ ਬਲੇਮਬਾਜ਼ੀ ਇਹ ਕਰ ਰਹੇ ਹੋ ਵੀ ਇਸ ਤਰ੍ਹਾਂ ਉਹ ਬੰਦੇ ਨੂੰ ਬੁਲਾਉਂਦੇ ਨਹੀਂ।
ਸਰ ਸਾਡੀ ਕੋਈ ਦੇਖੋ ਪਲੀਜ਼, ਦੇਖੋ ਸਰ, ਦੇਖੋ ਸਰ, ਦੇਖੋ ਸਾਡੀ ਕੋਈ ਬਲੇਮਬਾਜ਼ੀ ਨਹੀਂ ਹੋ ਰਹੀ।
ਤੁਸੀਂ ਫੋਨ ਕਰ ਸਕਦੇ ਹੋ ਸਰ, ਤੁਸੀਂ ਫਿਰ ਇਹ ਕਹਿ ਰਹੇ ਹੋ ਬਿਲਕੁਲ ਬਲੇਮ ਆ ਰਹੇ ਹੋ।
ਮੈਂ ਜੇ ਇੱਕ ਇੱਕ ਸਾਲ ਤੋਂ ਬੰਦਾ ਇਸ ਤੋਂ ਦੇ ਦਸ ਰੁਪਏ ਦੇ ਰਿਹਾ ਹੈ ਤੇ ਫਿਰ ਹੁਣ ਵੀ ਦਸ ਲਿੱਤੇ ਉਹਨੇ।
ਬ੍ਰਦਰ, ਉਹ ਮੰਨ ਰਿਹਾ ਹੈ, ਉਹ ਕੋਈ ਝੂਠ ਥੋੜਾ ਕਹਿ ਰਿਹਾ। ਯਾਰ ਉਹਨੇ ਕੱਲ ਰਾਤ ਦੀ ਗੱਲ ਕੀਤੀ ਹੈ ਭਾਜੀ, ਗੱਲ ਨੂੰ ਸਮਝੋ।
ਉਰੇ ਆ ਓਏ, ਹਾਂਜੀ, ਉਹ ਵੀਰੇ ਹੁਣ ਵੀ ਤੇਰੇ ਤੋਂ ਇਹ ਬੰਦੇ ਨੇ ਪੈਸੇ ਤੈਨੂੰ ਦਸ ਰੁਪਏ ਲਿੱਤੇ ਆ।
ਮੈਂ ਹੁਣ
ਆਟੋ ਲਾਓ, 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 ਲਾਓ ਜੀ, ਲਾਓ ਬੇਟਾ, ਉਹਨਾਂ ਨੂੰ ਲਾਣ ਦਿਓ।
ਅੱਸੀ ਹਜ਼ਾਰ ਰੁਪਏ ਅਸੀਂ ਜਿਹੜਾ ਅੱਸੀ ਅੱਸੀ ਹਜ਼ਾਰ ਰੁਪਏ ਦੇ ਟੈਂਡਰ ਦੇ ਭਰਨੇ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲਾ ਲਓ, ਕੋਈ ਗੱਲ।
ਇੱਕ ਮਿੰਟ ਗੱਲ ਸੁਣੋਗੇ?
ਨਾ ਭਰੀਏ ਪੈਸੇ।
ਮੇਰੀ ਗੱਲ ਸੁਣੋਗੇ?
ਉਹ ਦੇਖੋ ਗੱਲ ਫੇਰ ਨਹੀਂ ਸਮਝ ਰਹੇ।
ਮੈਂ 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 ਰਿਕੁਐਸਟ ਹੈ ਜੀ, ਮੇਰੀ ਰਿਕੁਐਸਟ।
ਹੁਣ ਤੁਸੀਂ ਇਹ ਦੱਸੋ, ਹੁਣ ਆਹ ਆਟੋ ਵੀ ਜਾ ਰਹੇ ਨੇ ਅੰਦਰ, ਇਹ ਆਟੋ ਵਾਸਤੇ ਆ ਰੇੜੀ ਜਾ ਰਹੀ ਹੈ, ਤੁਸੀਂ ਮੈਨੂੰ ਦੱਸੋ ਇਹ ਰੇੜੀ ਵਾਸਤੇ ਜਗ੍ਹਾ?
ਮੈਂ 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 ਤਾਂ ਵੀਰ ਜੀ ਤੁਹਾਨੂੰ ਦੱਸਿਆ ਵੀ ਇਹਦਾ ਇਹਦਾ ਮੈਂ ਮੈਂ ਤੁਹਾਨੂੰ ਦੱਸ ਰਿਹਾ ਇਹ ਚੀਜ਼ ਦਾ ਕੋਈ ਹੱਲ ਹੈ ਹੀ ਨਹੀਂਗਾ ਜੀ।
ਫਿਰ ਉਹ ਗੱਲ ਕਿਉਂ ਨਹੀਂ ਸੁਣ ਰਹੇ? ਬ੍ਰਦਰ, ਉਹਨੇ ਤੋਂ- ਮੈਂ ਹੁਣ ਲਾਸਟ ਮੈਂ ਗੱਲ ਤੁਹਾਡੇ ਨਾਲ ਕਰਦਾ, ਤੁਸੀਂ ਮੈਨੂੰ ਇਹ ਇਹ ਦੱਸੋ, ਜਦੋਂ ਦਸ ਦਸ ਰੁਪਏ ਲੈਂਦੇ ਆ ਰਹੇ, ਉਹ ਵੀ ਮੰਨੀ ਜਾਂਦਾ ਭਾਜੀ, ਮੰਨੀ ਜਾਂਦਾ,
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ। ਹਾਂਜੀ ਹਾਂਜੀ।
ਦਸ ਲਿੱਤੇ ਬਾਈ
ਉਹ ਮੰਨੀ ਜਾਂਦਾ ਵੀ ਮੈਂ ਦੱਸ ਦਿੰਦਾ ਯਾਰ, ਫਿਰ ਤੁਸੀਂ ਕਿਉਂ ਨਹੀਂ ਸਮਝਦੇ?
ਉਹ ਵੀਰ ਜੀ ਮਸਲਾ ਕਿਸ ਚੀਜ਼ ਦਾ ਹੈ?
ਮਸਲਾ ਇਸ ਗੱਲ ਦਾ ਮਸਲਾ ਦੇਖੋ, ਉਹ ਬੰਦੇ ਨੇ ਇਹ ਕਿਹਾ ਵੀ ਭਾਜੀ ਜਿਹੜੇ ਬੰਦੇ ਨੇ ਰਾਤ ਨੂੰ ਪੰਦਰਾਂ ਰੁਪਏ ਲਏ ਆ, ਤੁਸੀਂ ਉਹਨੂੰ ਪੁੱਛ ਲਓ, ਬਦਨਾਮੀ ਕਿਹਦੀ ਹੋਈ ਹੈ?
ਮਸਲਾ ਕਿਸ ਚੀਜ਼ ਦਾ ਹੈ ਦੱਸੋ। ਹਾਂਜੀ ਹਾਂਜੀ,
ਚਲੋ ਹੁਣ ਤੱਕ ਜਿੰਨਾ ਵੀਡੀਓ ਚੱਲਿਆ ਕਿਹਦੀ ਹੋਈ ਫਿਰ?
ਮੈਂ ਕਹਿੰਦਾ ਵੀ ਉਹ ਤਾਂ ਸਾਡੀ ਹੋਈ ਹੈ, ਸਾਡੀ ਹੋਈ। ਮੈਂ ਉਹ ਫਿਰ ਇਹ ਚੀਜ਼ ਦਾ ਵੀਰ ਜੀ ਆ ਕੇ ਰਾਤ ਵਾਲੇ ਬੰਦੇ ਨਾਲ ਗੱਲ ਕਰ ਲਓ ਯਾਰ, ਜਦੋਂ
ਤੇ ਜੇ ਇਹੀ ਗੱਲ
ਮੈਂ ਤਾਂ ਦੇਖੋ,
ਤੁਹਾਨੂੰ ਐ ਲੱਗ ਰਿਹਾ ਤਾਂ ਰਾਤੀ ਆ ਜਾਓ
ਫੋਨ ਕੀਤਾ ਕਿਸੇ ਨੂੰ? ਨਹੀਂ
ਮੇਰੀ ਗੱਲ
ਤੁਸੀਂ,
ਨਹੀਂ ਨਹੀਂ ਨਹੀਂ, ਇੱਕ ਮਿੰਟ ਬ੍ਰਦਰ,
ਮੇਰੀ ਗੱਲ ਸੁਣੋ, ਉਹਨਾਂ ਤੇ
ਤੁਸੀਂ ਰਾਤੀ ਆ ਜਾਓ।
ਤੁਸੀਂ ਫੋਨ ਕਰਕੇ ਉਹਨੂੰ ਪੁੱਛ ਲਓ।
ਐਲੀਗੇਸ਼ਨ ਲੱਗ ਰਿਹਾ ਤਾਂ ਉਹਨਾਂ ਉਹ
ਵੀਰ ਜੀ ਨਾਈਟ
ਤੁਸੀਂ ਫੇਰ
ਬੁਲਾਣਗੇ ਨਾ ਜੀ, ਉਹ ਗੱਲ ਕਰਨਗੇ ਨਾ
ਵਾਲਾ ਦੇਖੋ, ਨਾਈਟ
ਫੇਰ ਤੁਸੀਂ
ਜੀ।
ਵਾਲਾ ਫੋਨ ਨਹੀਂ ਚੱਕਦਾ
ਬਲੇਮਬਾਜ਼ੀ ਕਰ ਰਹੇ ਹੋ
ਇਹ ਬਾਈ ਜੀ ਤੇਰੇ ਸਾਰਾ ਸਾਲ
ਹੁੰਦਾ, ਨਾਈਟ ਵਾਲਾ ਫੋਨ ਨਹੀਂ ਚੱਕਦਾ ਹੁੰਦਾ।
ਬਾਜੀ, ਹੋਰ ਘੰਟੇ ਨੂੰ ਆ ਜਾਣਾ ਉਹਨੇ ਫਿਰ।
ਹਾਂ ਤੁਸੀਂ ਆਓ ਰਾਤ ਨੂੰ ਸਾਢੇ ਨੌ ਆਓ, ਕੋਈ ਦਿੱਕਤ ਨਹੀਂ, ਸਾਢੇ ਨੌ ਆਓ।
ਪਰ ਆਪਾਂ
ਅਹ ਨਹੀਂ ਨਹੀਂ, ਮੈਂ ਮੈਂ ਨਹੀਂ, ਮੈਂ ਤਾਂ ਤੁਹਾਡੀ ਨਹੀਂ ਨਹੀਂ ਨਹੀਂ, live live ਨਹੀਂ, ਮੈਂ ਤੁਹਾਡਾ ਵੈਸੇ ਹੀ ਬਹੁਤ ਫੈਨ ਆ।
live ਚੱਲ ਰਿਹਾ, ਜੋ ਕਹਿਣਾ ਕਹਿ ਦਿਓ।
ਮੈਂ ਤੁਹਾਨੂੰ ਛੱਡੋ ਅਹ, ਨਹੀਂ ਨਹੀਂ, ਉਹ ਬਾਈ ਨਾ ਮੈਨੂੰ ਤੁਸੀਂ ਕੈਮਰੇ 'ਚ ਨਾ ਲਿਓ।
ਅੱਛਾ ਚਲੋ, thank you. ਉਹ ਉਹ ਬਾਅਦ ਦੀਆਂ ਗੱਲਾਂ, ਪਰ ਦੇਖੋ ਮੇਰਾ ਮੇਰਾ ਮਕਸਦ, ਇਹ ਕੈਮਰਾ live ਚੱਲ ਰਿਹਾ ਮੇਰੇ ਵੀਰ, ਇੱਕ ਮਿੰਟ ਆਪਾਂ live ਖਤਮ ਕਰ ਲਈਏ। ਦੇਖੋ ਮਕਸਦ ਕੀ ਹੁੰਦਾ, ਮੈਂ ਵੀ ਬੜੇ ਪਿਆਰ ਨਾਲ, ਮੈਂ ਇਹ ਭਰਾ ਹੀ ਨੇ ਆਪਣੇ, ਕਿਉਂਕਿ ਸ਼ਹਿਰਬਾਜੀ ਹੈ, ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਵੀ ਪਿਆਰ ਨਾਲ ਰਹੋ, ਕਦੀ ਵੀ ਕਿਸੇ ਕਲੇਸ਼ ਦੇ ਵਿੱਚ ਨਾ ਪਵੋ। ਜਿਸ ਤਰ੍ਹਾਂ ਹੁਣ ਹਾਈਪਰ ਹੋ ਕੇ ਕੋਈ ਗੱਲ ਨਹੀਂ ਹੁੰਦੀ, ਮੈਂ ਹਮੇਸ਼ਾ ਬੜੇ ਪਿਆਰ ਨਾਲ ਗੱਲ ਕਰਕੇ ਰਾਜੀ ਹੁੰਦਾ ਹੁੰਦਾ, ਪਰ ਜਦੋਂ ਬੰਦਾ ਅੱਗੋਂ ਹਾਈਪਰ ਹੁੰਦਾ ਤਾਂ ਫਿਰ ਮੇਰਾ ਪਾਰਾ ਉਦੋਂ ਵੀ ਉੱਤੋਂ ਦੀ ਹੁੰਦਾ। ਬਲੇਮਬਾਜੀ ਕਰਨੀ ਬਹੁਤ ਸੌਖੀ ਹੈ। ਜਿਸ ਤਰ੍ਹਾਂ ਹੁਣੇ ਇਹ ਪੱਤਰਕਾਰ ਸਾਹਿਬ ਖੜੇ ਸੀਗੇ ਚਰਖੀਵਾਲ, ਇਹਨਾਂ ਨੂੰ ਇਹ ਕਹਿੰਦੇ ਨੇ ਵੀ ਤੁਹਾਡੀ ਉਹਦੇ ਨਾਲ ਤੁਸੀਂ ਕਜ਼ਨ ਹੋ। ਕਿਹਦੇ ਕਜ਼ਨ ਹੋ ਮਹਾਰਾਜ?
ਇੱਕ ਤਾਂ ਸ਼ਮਿੰਦਰ ਜੀ, ਮੈਂ ਇੱਥੇ ਗੱਲ ਕਲੀਅਰ ਕਰਨਾ ਚਾਹੂੰਗਾ, ਇੱਕ ਪੱਤਰਕਾਰ ਭਾਈਚਾਰਾ ਜਦੋਂ ਵੀ ਕਿਸੇ ਨੂੰ ਮੁਸੀਬਤ ਪੈਂਦੀ ਹੈ ਜਾਂ ਲੋੜ ਪੈਂਦੀ ਹੈ, ਉਦੋਂ ਹਰ ਇੱਕ ਪੱਤਰ ਪੱਤਰਕਾਰ ਭਾਈਚਾਰੇ ਨੂੰ ਬੁਲਾਇਆ ਜਾਂਦਾ ਹੈ ਆਪਦੇ ਦੁੱਖ ਤਕਲੀਫ ਸੁਣਾਉਣ ਵਾਸਤੇ। ਜੇ ਕਿਸੇ ਪ੍ਰਸ਼ਾਸਨ ਦੀ ਕੋਈ ਸੁਣੀ ਨਹੀਂ ਜਾਂਦੀ ਪ੍ਰਸ਼ਾਸਨ 'ਚ ਜਾਂ ਕਿਸੇ ਪੁਲਿਸ ਡਿਪਾਰਟਮੈਂਟ ਮੈਂ ਵੀ ਕੋਈ ਵੀ ਡਿਪਾਰਟਮੈਂਟ 'ਚ, ਉਦੋਂ ਪੱਤਰਕਾਰ ਹੀ ਪੱਤਰਕਾਰ ਭਾਈਚਾਰਾ ਹੀ ਖੜਦਾ ਹਮੇਸ਼ਾ। ਤੇ ਤੁਹਾਨੂੰ ਮੈਂ ਦੂਜੀ ਗੱਲ ਇੱਥੇ ਇਹ ਵੀ ਦੱਸਦਾ, ਜੇ ਮਾੜੀ ਮੋਟੀ ਪੱਤਰਕਾਰ ਨਾਲ ਜੇ ਕੋਈ ਗੱਲਬਾਤ ਹੁੰਦੀ ਹੈਗੀ ਹੈ, ਜੇ ਉਹ ਆਪਣੀ ਗੱਲ ਰੱਖਣਾ ਚਾਹੁੰਦਾ ਤੇ ਉਹਦੇ ਉੱਤੇ ਬਲੇਮ ਲਾਏ ਜਾਂਦੇ। ਜਿਵੇਂ ਉਰੇ ਵੀ ਆਪਾਂ ਸੁਣਿਆ, ਜਿਵੇਂ ਭਾਈ ਸਾਹਿਬ ਨੇ ਮੈਨੂੰ ਕਿਹਾ ਵੀ ਉਹ ਪਾਰਕਿੰਗ ਤੁਹਾਡੇ ਰਿਸ਼ਤੇਦਾਰਾਂ ਦੀ ਹੈ, ਮੇਰਾ ਤਾਂ ਕੋਈ ਵੀਰੇ ਲੈਣਾ ਦੇਣਾ ਹੀ ਨਹੀਂ। ਜੇ ਤੁਹਾਡਾ ਵੀ ਇਹਨਾਂ ਦਾ ਆਪਣੇ ਪਾਰਕਿੰਗ ਵਾਲੇ ਭਾਈ ਸਾਹਿਬ ਹੈ ਸਾਰੇ, ਇਹਨਾਂ ਨੂੰ ਵੀ ਕੋਈ ਇਹ ਫੋਨ ਕਰਕੇ ਕਿਸੇ ਨੂੰ ਬੁਲਾਣਗੇ ਆਪਦੇ ਭਾਈਚਾਰੇ ਨੂੰ ਤੇ ਉਹਨਾਂ ਦੇ ਵੀ ਬੰਦੇ ਆਣਗੇ। ਤੇ ਸਾਨੂੰ ਜੇ ਆਪਣੇ ਭਾਈਚਾਰੇ ਨੇ ਸਾਨੂੰ ਬੁਲਾਇਆ ਤਾਂ ਅਸੀਂ ਵੀ ਇੱਥੇ ਪਹੁੰਚੇ ਆ। ਅਸੀਂ ਕਿਸੇ ਨੂੰ ਨੀਵਾਂ ਦਿਖਾਣ ਨਹੀਂ ਪਹੁੰਚੇ ਇੱਥੇ, ਜਾਂ ਕਿਸੇ ਨੇ ਉਰੇ ਗੁੰਡਾਗਰਦੀ ਕਰਨ ਨਹੀਂ ਪਹੁੰਚੇ। ਅਸੀਂ ਲੋਕਾਂ ਦੀ ਆਵਾਜ਼ ਪਹੁੰਚਾਉਣ ਵਾਲੇ ਬੰਦੇ ਆ ਹਮੇਸ਼ਾ।
ਦੇਖੋ ਹਰ ਹਰ ਡਿਪਾਰਟਮੈਂਟ ਹਰ ਡਿਪਾਰਟਮੈਂਟ ਦੇ ਬੰਦੇ ਆਪਣੇ ਡਿਪਾਰਟਮੈਂਟ ਦੇ ਬੰਦੇ ਨੂੰ ਬੁਲਾਉਂਦੇ ਨੇ, ਕੋਈ ਵੱਡੀ ਗੱਲ ਨਹੀਂ ਹੁੰਦੀ।
ਹਾਂਜੀ ਹਾਂ
ਪਰ ਮਸਲਾ ਸਿਰਫ ਇੰਨੀ ਕੁ ਗੱਲ ਦਾ ਸੀ ਵੀ ਜਿਹੜੇ ਦਸ ਰੁਪਏ ਤੁਸੀਂ, ਮੈਂ ਤਾਂ ਪਹਿਲਾਂ ਵੀ ਕਿਹਾ ਸੀ ਆ ਕੇ ਵੀ ਤੁਸੀਂ ਤਿੰਨ ਜਣੇ ਜਿਹੜੇ ਖੜੇ ਹੋ, ਤੁਸੀਂ ਤਿੰਨਾਂ ਨੇ ਦਸ ਦਸ ਰੁਪਏ ਹੀ ਲਏ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਤੁਸੀਂ ਤਿੰਨ
ਸ਼ਮਿੰਦਰ ਜੀ, ਇੱਕ ਗੱਲ ਮੈਂ ਕਹਿਣਾ ਚਾਹੂੰਗਾ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਭਾਈ ਸਾਹਿਬ ਨਾਲ ਜਿਨ੍ਹਾਂ ਨੇ ਮੇਰੇ ਤੇ ਬਲੇਮ ਲਾਇਆ ਵੀ ਤੁਹਾਡੀ ਉਹ ਪਾਰਕਿੰਗ ਤੁਹਾਡੇ ਰਿਸ਼ਤੇਦਾਰਾਂ ਦੀ, ਉਹ ਕਹਿੰਦੇ ਮੈਂ ਤੁਹਾਡਾ ਸਾਬਿਤ ਵੀ ਕਰ ਦੂੰਗਾ। ਦੇਖੋ ਬੰਦਾ ਮਤਲਬ ਕਿ ਇਸ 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 ਹੱਦ ਤੱਕ ਮਤਲਬ ਕਿ ਉਹ ਮੈਨੂੰ ਬਲੇਮ ਕਰ ਰਿਹਾ, ਹਾਲਾਂਕਿ ਮੈਂ ਉਰੇ ਕਿਸੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹਮੇਸ਼ਾ।
ਜਦੋਂ ਅਸੀਂ ਦਸ ਦਸ ਰੁਪਏ ਲੈ ਲਏ ਯਾਰ, ਫਿਰ ਤੁਸੀਂ ਸਾਡੀ ਇੰਨੀ ਸਾਡੇ
ਨਹੀਂ ਵੀਰੇ, ਇੱਕ ਮਿੰਟ ਵੀਰੇ, ਇੱਕ ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ।
ਬ੍ਰਦਰ ਆ ਜਾਓ ਇੱਕ ਮਿੰਟ, ਤੁਸੀਂ ਉਦੋਂ ਖੜੇ ਸੀਗੇ, ਤੁਸੀਂ ਇੱਕ ਗੱਲ ਦਾ ਜਵਾਬ ਸਿਰਫ ਦੇਣਾ ਮੇਰੇ ਵੀਰ।
ਇਸ ਗੱਲ ਤੋਂ ਤੁਸੀਂ ਸਾਨੂੰ ਉਲਝਾ ਰਹੇ ਹੋ ਫਿਰ ਜੇ ਬੰਦਾ ਸਾਡੇ ਦਸ ਦਸ ਰੁਪਏ ਲਈ ਜਾ ਰਿਹਾ।
ਇੱਕ ਮਿੰਟ ਭਾਜੀ, ਇੱਕ ਮਿੰਟ। ਤੁਸੀਂ ਉਸ ਵੇਲੇ ਇੱਥੇ ਖੜੇ ਸੀ, ਜਦੋਂ ਮੈਂ ਆਇਆ ਤੁਸੀਂ ਵੀ ਖੜੇ ਸੀ। ਮੈਂ ਬੜੇ ਪਿਆਰ ਨਾਲ ਭਾਜੀ ਹੋਰਾਂ ਨਾਲ ਗੱਲ ਕੀਤੀ ਸੀ ਵੀ ਉਧਰ ਚਾਨਣ ਹੈ, ਇੱਧਰ ਆ ਜਾਓ ਥੋੜ੍ਹਾ ਜਿਹਾ ਹਨਾ, ਵੀ ਭਾਜੀ ਤੁਸੀਂ ਵੀ ਦਸ ਰੁਪਏ ਲੈਂਦੇ ਹੋ, ਤੁਹਾਡੇ ਤੇ ਕਿਸੇ ਨੇ ਬਲੇਮਬਾਜ਼ੀ ਨਹੀਂ ਕੀਤੀ। ਇੱਕ ਇੱਥੇ ਹੋਰ ਖੜੇ ਸੀਗੇ ਜਾਂ ਤਿੰਨ ਜਣੇ ਸੀ, ਚਲੋ ਤਿੰਨੋਂ ਜਣੇ ਦਸ ਦਸ ਰੁਪਏ ਲੈਂਦੇ ਨੇ। ਜਿਹੜੇ ਬੰਦੇ ਨੇ ਪੰਦਰਾਂ ਰੁਪਏ ਲਏ ਆ, ਤੁਸੀਂ ਉਹਨੂੰ ਬੁਲਾਓ, ਉਹਦੇ ਨਾਲ ਗੱਲ ਕਰ ਲਓ। ਇਹ ਕਿੰਨੇ ਹਾਈਪਰ ਹੋਏ ਸੀ, ਕਿੰਨਾ ਇਹਨਾਂ ਦਾ ਪਾਰਾ ਚੜਿਆ ਸੀ,
ਸਹੀ ਗੱਲ।
ਅੱਛਾ, ਤੁਸੀਂ ਉਸ ਤੋਂ
ਕਿੰਨਾ ਕੁ ਚੜਿਆ ਸੀ ਪਾਰਾ? ਯਾਰ ਇੱਕ ਮਿੰਟ, ਮੈਂ ਉਹਨਾਂ ਨੂੰ ਪੁੱਛ ਰਿਹਾ, ਪੁੱਛ ਲੈਂਦੇ।
ਪਾਰਾ ਬਹੁਤ ਜੀ, ਪਾਰਾ ਬਹੁਤ ਚੜਿਆ ਸੀ ਜੀ।
ਪਾਰਾ ਬਹੁਤ ਚੜਿਆ ਸੀ ਨਾ?
ਹਾਂਜੀ, ਬਹੁਤ ਪਿਆਰ ਨਾਲ ਗੱਲ ਕੀਤੀ।
ਮੈਂ ਕਿੰਨੇ ਪਿਆਰ ਨਾਲ ਗੱਲ ਕੀਤੀ ਸੀ? ਤੁਸੀਂ ਫਿਰ ਸਰ ਸਰ ਹੁਣ ਹੁਣ ਤੁਸੀਂ ਦੱਸੋ।
ਤੇ ਤੁਹਾਡੇ ਤੋਂ ਡੇਢ ਘੰਟਾ ਪਹਿਲਾਂ ਜਿਹੜਾ ਇਹ ਪਰੇਸ਼ਾਨ ਕਰ ਰਿਹਾ ਭਾਈ ਸਾਹਿਬ ਸਾਨੂੰ, ਤੁਸੀਂ ਇੱਕ ਮਿੰਟ ਇੱਕ ਮਿੰਟ ਇਹ ਦੱਸੋ, ਇਹਨਾਂ ਤੋਂ ਪਹਿਲਾਂ ਡੇਢ ਘੰਟਾ ਬੰਦਾ ਇਹ ਪਹਿਲਾਂ ਉਲਝਾਈ ਬੈਠਾ ਸੀ ਕਿ ਨਹੀਂ, ਇਹ ਦੱਸੋ ਤੁਸੀਂ।
ਪਰੇਸ਼ਾਨ ਬ੍ਰਦਰ ਉਹਨੂੰ ਛੱਡ ਦਿਓ, ਪਰ ਤੁਸੀਂ ਇਹ ਦੇਖੋ ਨਾ, ਜਦੋਂ ਮੈਂ ਤੁਹਾਡੇ ਨਾਲ ਪਿਆਰ ਨਾਲ ਭਾਜੀ ਗੱਲ ਕੀਤੀ
ਉਹ ਭਾਈ ਸਾਹਿਬ ਡੇਢ ਘੰਟਾ, ਤੁਸੀਂ ਮੇਰੀ ਗੱਲ ਨਹੀਂ, ਤੁਸੀਂ ਉਹਨੂੰ ਇਹ ਪੁੱਛੋ ਵੀ ਤੂੰ ਤੁਹਾਡੇ ਤੋਂ ਪਹਿਲਾਂ ਡੇਢ ਘੰਟਾ ਕਿਉਂ ਉਲਝਾਇਆ ਸੀ ਇਹਨੇ ਸਾਨੂੰ?
ਤੇ ਫਿਰ ਉਹ ਨਿਬੇੜ ਦਿਓ ਨਾ।
ਨਿਬੇੜਤਾ ਸੀ, ਦਸ ਦਸ ਰੁਪਏ ਬੰਦੇ ਨੇ ਲਿੱਤੇ ਸਾਡੇ ਨੇ ਇਸ ਤੋਂ।
ਨਹੀਂ ਨਿਬੜਦਾ ਤੁਸੀਂ ਇਹ ਦੇਖੋ, ਇਹ ਕਹਿੰਦੇ ਸੀ ਮੁਲਾਜ਼ਮ ਬੁਲਾ ਲਓ, ਆਪਾਂ ਮੁਲਾਜ਼ਮਾਂ ਨੂੰ ਵੀ ਪੁੱਛ ਲਿਆ ਵੀ ਭਾਜੀ, ਮੈਂ ਨਹੀਂ ਮੈਂ ਉਹੀ ਕਹਿੰਦਾ ਵੀ ਮੁਲਾਜ਼ਮਾਂ ਨੂੰ ਵੀ ਆਪਾਂ ਪੁੱਛ ਲਿਆ।
ਮੁਲਾਜ਼ਮ ਇਹਨਾਂ ਨੇ ਬੁਲਾਏ, ਮੁਲਾਜ਼ਮ ਆ ਗਏ ਸਰ।
ਹਾਈਪਰ ਭਾਜੀ ਹੋਣੀ ਬਹੁਤ ਹੋਏ। ਹੁਣ ਇਹਨਾਂ ਨੂੰ ਇਹਨਾਂ ਦੇ ਬ੍ਰਦਰ ਨੇ ਫੋਨ ਕੀਤਾ, ਯਾਰ ਵੀ ਤੂੰ ਹਾਈਪਰ ਨਾ ਹੋਈ ਕਿਉਂਕਿ ਕੈਮਰਾ ਔਨ ਹੈ।
ਸਰ, ਹਾਈਪਰ ਵਾਲੀ ਕੋਈ ਗੱਲ ਨਹੀਂ ਹੈ।
ਇਸ ਕਰਕੇ ਹੁਣ ਵੀ
ਦੇਖੋ, ਮੈਂ ਤੁਹਾਨੂੰ ਆਪ, ਤੁਸੀਂ ਕੈਮਰੇ ਆਪ ਮੇਰੀ ਵੀਡੀਓ ਚਲਾਓ, ਜਿਹੜੀ ਇਹਦੀ ਹਾਈਪਰ ਹੋਣ ਵਾਲੀ ਹੈ, ਤੁਸੀਂ ਉਹ ਚਲਾਓ ਸਰ, ਚਲਾਓ, ਫਿਰ ਫਿਰ ਕਲੀਅਰ ਹੋ ਜਾਊਗਾ।
ਉਹ ਸਰ ਫਿਰ ਉਹੀ ਗੱਲ, ਮੈਂ ਤੁਸੀਂ ਆਪਣੇ ਉੱਤੇ ਪਾਓ, ਮੈਂ ਚਲਾਉਂਗਾ।
ਤੁਸੀਂ ਆਏ ਡੇਢ ਘੰਟੇ ਬਾਅਦ, ਉਸ ਤੋਂ ਪਹਿਲਾਂ ਤਾਂ ਇਹ ਸਾਨੂੰ ਜਾਣੀ
ਨਹੀਂ ਨਹੀਂ ਨਹੀਂ, ਤੇ ਮੈਂ ਤਾਂ ਸਰ ਮੈਂ ਤਾਂ ਪਿਆਰ ਨਾਲ ਗੱਲ ਕੀਤੀ ਸੀ ਨਾ। ਤੁਸੀਂ ਜਦੋਂ ਤੁਸੀਂ ਮੈਨੂੰ ਜਾਣਦੇ ਹੋ, ਤੁਹਾਨੂੰ ਪਤਾ ਵੀ ਆਪਣਾ ਆਪਾਂ ਇੱਕ ਦੂਸਰੇ ਨੂੰ ਮਿਲਦੇ ਆ।
ਤੁਸੀਂ ਤੁਸੀਂ ਆਂਦੇ ਸਰ ਉਹਨੂੰ ਪੁੱਛਿਆ ਵੀ ਇਹ ਹਾਈਪਰ ਕਿਸ ਬੇਸ ਤੇ? ਸਿਰਫ ਪੱਤਰਕਾਰ ਦਾ ਭਾਈ ਹੈ ਤਾਂ ਇਹ ਕਿਸੇ ਨੂੰ ਫੜ ਦੂਗਾ?
ਨਹੀਂ, ਮੈਂ ਤਾਂ
ਨਹੀਂ, ਤੂੰ ਪੱਤਰਕਾਰ ਦਾ
ਮੈਂ ਤਾਂ ਕਿਸੇ ਨੂੰ ਨਹੀਂ ਫੜਿਆ।
ਉਹਨੂੰ ਨਹੀਂ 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 ਨਹੀਂ
ਭਾਈ ਹੈ, ਜਿਸ ਮਰਜ਼ੀ ਨੂੰ ਫੜ
ਮੈਂ
ਉਹਨੂੰ ਚੁੱਪ ਫੜਿਆ
ਲੇਗਾ ਯਾਰ।
ਮੈਂ ਤਾਂ ਸਿਰਫ
ਨਹੀਂ,
ਕਮ- ਬਿਲਕੁਲ
ਨਾਰਮਲ ਪੁੱਛਿਆ ਸੀ,
ਫੜਿਆ ਨਹੀਂ ਬ੍ਰਦਰ, ਫੜਿਆ
ਉਛਲ
ਮੈਂ ਸਿਰਫ ਨਾਰਮਲ ਪੁੱਛਿਆ ਸੀ ਜੀ, ਮੈਂ
ਨਹੀਂ, ਉਹਨਾਂ ਦਾ ਪੁੱਛਿਆ ਬ੍ਰਦਰ
ਇਹਨੂੰ ਮਲਾ ਸਰ ਨਾਰਮਲ ਦੇਖੋ, ਤੁਹਾਨੂੰ ਦੇਖੋ
ਸਿਰਫ ਪੁੱਛਿਆ ਜੀ।
ਉਹਨਾਂ ਉਹ ਫਿਰ ਉਹਨਾਂ ਨੇ ਫਿਰ ਬੁਲਾਇਆ।
ਤੁਹਾਨੂੰ ਤੁਸੀਂ ਦੇਖਿਆ ਵੀ ਇੱਕ ਮਿੰਟ ਸਾਡੇ ਇੱਕ ਮਿੰਟ, ਇੱਕ ਮਿੰਟ,
ਨਹੀਂ ਸਰ, ਨੋਰਮਲ ਨਹੀਂ ਪੁੱਛ ਰਿਹਾ ਸੀ, ਨੋਰਮਲ।
ਬੇਟਾ, ਮੈਂ ਮੈਂ ਨਾਰਮਲ ਪੁੱਛ ਰਿਹਾ ਸੀ ਨਾ, ਮੈਂ ਮੈਂ ਮੇਰੀ ਗੱਲ ਸੁਣੋ, ਮੈਂ ਨਾਰਮਲ ਪੁੱਛ ਰਿਹਾ ਸੀ ਨਾ।
ਤੁਹਾਨੂੰ ਇੱਕ ਮਿੰਟ, ਇੱਕ ਮਿੰਟ। ਸਰ, ਤੁਹਾਨੂੰ ਨਹੀਂ ਪ- ਤੁਸੀਂ ਨਹੀਂ ਆਏ ਸੀ ਉਦੋਂ। ਇਹ ਇਹ ਪੂਰਾ ਇਹ ਇਹਨੂੰ ਐ ਸੀ ਵੀ ਮੈਂ ਪੱਤਰਕਾਰ ਦਾ ਭਾਈ ਆ, ਮੈਂ ਪਤਾ ਨਹੀਂ ਕੀ।
ਫਿਰ ਦੇਖੋ, ਮੈਂ ਜਦ ਤੁਹਾਡੀ ਇੱਜ਼ਤ ਕਰ ਰਿਹਾ, ਤੁਸੀਂ ਤੁਸੀਂ
ਇਹਦੀ ਵੀਡੀਓ ਹੈ ਮੇਰੇ ਕੋਲੇ, ਮੈਂ ਤੈਨੂੰ ਵੀਡੀਓ ਦਿਖਾ ਦਾਂ
ਦੇਖੋ, ਤੁਸੀਂ ਤੁਸੀਂ ਮੈਨੂੰ ਫਿਰ ਤੁਸੀਂ ਕੀ ਕਹਿ ਰਹੇ ਸੀ?
ਦਿਖਾਓ
ਨਹੀਂ ਨਹੀਂ,
ਹਾਈਪਰ।
ਵੀਡੀਓ ਦਿਖਾਓ, ਮੈਨੂੰ
ਤੁਸੀਂ ਇੱਕ ਮਿੰਟ,
ਸਰ, ਤੁਸੀਂ ਇਹਨੂੰ ਇਹ ਤੁਹਾਡੇ
ਦਿੱਕਤ ਕੋਈ ਨਹੀਂ, ਤੁਸੀਂ ਵੀਡੀਓ
ਤੁਸੀਂ ਤੁਸੀਂ ਕੀ
ਬੰਦੇ
ਦਿਖਾਓ,
ਕਹਿ ਰਹੇ ਸੀ?
ਤੁਹਾਡੇ ਬੰਦੇ ਨੇ ਇਹਨੂੰ ਫੜਿਆ
ਦੇਖੋ,
ਹਾਂ, ਤੁਸੀਂ ਵੀਡੀਓ
ਆ। ਉਹ ਸਰ, ਆਪ ਮੁਲਾਜ਼ਮ ਦੇ ਬਿਆਨ, ਇੱਕ ਮਿੰਟ ਸਰ, ਤੁਸੀਂ
ਗੱਲ ਇਹ ਹੈ ਵੀ ਇੱਕ ਅਸੀਂ ਗਲਤੀਆਂ ਕਰੀਏ, ਦੇਖੋ ਜੇ ਤੁਹਾਡੇ ਮੁਲਾਜ਼ਮ ਨੇ ਗਲਤੀ ਕੀਤੀ ਹੈ ਤਾਂ ਤੁਹਾਡੀ ਗਲਤੀ ਮੰਨੀ ਜਾਊਗੀ, ਕਲੀਅਰ ਹੈ।
ਮੈਂ ਅੱਜ ਇੱਕ ਸਾਲ 'ਚ ਮੈਂ ਪੱਤਰਕਾਰਤਾ ਯੂਜ਼ ਨਹੀਂ ਕੀਤੀ ਆਪਣੀ, ਕੱਲ ਮੈਂ ਕਿਉਂ ਪੱਤਰਕਾਰਤਾ
ਤੁਸੀਂ ਉਸ ਬੰਦੇ ਨੂੰ ਡਾਂਟ
ਸਰ, ਸਾਡੇ
ਯੂਜ਼ ਕਰੂੰਗਾ?
ਕੇ ਕਿਉਂ ਨਹੀਂ ਰੱਖਦੇ?
ਮੁਲਾਜ਼ਮ ਨੇ ਗਲਤੀ ਨਹੀਂ ਕੀਤੀ, ਨਹੀਂ ਕੀਤੀ, ਦਸ ਦਸ ਰੁਪਏ ਲਿੱਤੇ ਆ।
ਤੁਹਾਡੇ ਮੁਲਾਜ਼ਮ ਨੇ ਗਲਤੀ ਕੀਤੀ, ਪੰਦਰਾਂ ਰੁਪਏ ਲਏ ਆ ਇਸ ਬੰਦੇ ਤੋਂ, ਰਾਤ ਨੂੰ ਪੰਦਰਾਂ ਰੁਪਏ ਲਏ ਨੇ।
ਤੁਸੀਂ ਦਸ ਰੁਪਏ ਸਰ ਸਾਡੇ ਤੋਂ ਲਿਖਾ ਕੇ ਦਿਓ ਤੁਸੀਂ ਭਾਈ, ਸਾਨੂੰ ਲਿਖਾ ਕੇ ਦਿਓ ਵੀ ਦਸ ਰੁਪਏ ਨਹੀਂ ਲੈ ਸਕਦੇ, ਅਸੀਂ ਨਹੀਂ ਲੈਂਦੇ ਤੁਹਾਡੇ ਤੋਂ।
ਮੈਂ ਤਾਂ ਕਿਹਾ ਹੀ ਨਹੀਂ ਤੁਸੀਂ ਦਸ ਰੁਪਏ ਨਾ ਲਓ, ਮੈਂ ਤਾਂ
ਪੰਦਰਾਂ ਹਜ਼ਾਰ, ਫਿਰ ਉਹੀ ਗੱਲ ਤੁਸੀਂ ਦੱਸਦੇ ਖੜੇ ਹੋ, ਫਿਰ ਉੱਤੇ ਗੱਲ।
ਕਮਾਲ ਹੋ ਗਈ, ਦਸ ਦਸ ਤਾਂ ਲਿੱਤੇ ਅਸੀਂ, ਅਸੀਂ ਦਸ ਦਸ ਲਿੱਤੇ ਆ।
ਪੰਦਰਾਂ ਰੁਪਏ ਲਏ ਨੇ ਉਹਦੇ ਤੋਂ, ਇਹਨੇ ਪੰਦਰਾਂ ਰੁਪਏ ਦਿੱਤੇ ਆ।
ਕਿੱਥੇ ਆ ਤੂੰ?
ਲੈ ਲਿਆ ਸੀਗਾ ਸੀਗਾ ਮੈਂ ਦਸ ਦਸ ਲਿੱਤੇ ਆ।
ਕਿੰਨੇ ਪੈਸੇ ਲਿੱਤੇ ਯਾਰ ਤੂੰ? ਆ ਦੱਸੋ
ਬੇਟਾ ਅੱਜ ਲਏ ਆ, ਜਿਹਨੇ ਰਾਤੀ ਲਏ ਆ ਉਹਦੀ
ਮੈਂ ਤਾਂ ਮਨਾ ਹੀ ਨਹੀਂ ਕਰ ਰਿਹਾ, ਮੈਂ ਤਾਂ ਦਸ
ਸਰ, ਰਾਤ
ਗੱਲ ਕਰ ਰਹੇ ਆ।
ਲਏ, ਮੈਂ ਆਪਣਾ ਤਾਂ ਮਨਾ ਹੀ ਨਹੀਂ ਕਰ ਰਿਹਾ।
ਨਹੀਂ ਲਿੱਤੇ ਸਰ ਅਸੀਂ, ਇਸ ਤੋਂ ਦਸ ਹੀ ਲਿੱਤੇ ਆ ਹੁਣ ਅਸੀਂ, ਇਸ ਤੋਂ ਦਸ ਹੀ ਲਿੱਤੇ ਆ ਹੁਣ।
ਇਹ ਉਸ ਗੱਲ ਤੇ ਨਹੀਂ ਆ ਰਹੇ। ਪੰਦਰਾਂ ਰੁਪਏ ਰਾਤ ਨੂੰ ਇਸ ਮੁੰਡੇ ਤੋਂ ਲਏ ਆ ਔਰ ਸਾਰੀਆਂ ਗੱਲਾਂ ਖਤਮ।
ਹਾਂ, ਇਹ ਤੋਂ ਵੀ ਦਸ ਲਿੱਤੇ, ਰਿਪੋਰਟਰ ਸਾਹਿਬ ਤੋਂ ਵੀ ਦਸ ਲਿੱਤੇ ਆ। ਇਹਨਾਂ ਤੋਂ ਦਸ ਦਸ ਲਿੱਤੇ ਆ, ਦਸ ਦਸ ਲਿੱਤੇ ਸਰ।
ਇਹ ਇਹਦਾ ਇਹਨਾਂ ਦੇ ਰੇਟ ਲਿਸਟ ਲੱਗੀ ਹੋਣੀ ਚਾਹੀਦੀ ਹੈ, ਠੀਕ ਹੈ?
ਇਹਨਾਂ ਤੋਂ ਵੀ ਦਸ ਲਿੱਤੇ ਤੇ ਉਹਨਾਂ ਤੋਂ ਵੀ ਦਸ ਲਿੱਤੇ ਆ। ਆ
ਰਾਤ ਨੂੰ ਨਹੀਂ ਆਏ,
ਇਸ ਕਰਕੇ ਦਿਓ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਰਿਪੋਰਟਰ ਸਾਹਿਬ ਤਾਂ ਕਹਿ ਰਹੇ ਸੀਗੇ ਸਾਡੇ ਤਾਂ ਪੈਸੇ ਨਹੀਂ ਲੱਗਦੇ।